ਸਾਥੀਓ, ਹਰ ਇੱਕ ਨੌਜਵਾਨ ਦਾ ਅੱਜਕੱਲ ਸੁਪਨਾ ਹੁੰਦਾ ਕਿ ਆਪਣੇ ਸ਼ਾਦੀ ਵਾਲੇ ਦਿਨ, ਆਪਣੇ ਵਿਆਹ ਵਾਲੇ ਦਿਨ ਉਹ ਆਪਣੇ ਸੁਪਨਿਆਂ ਦੀ car ਵਿੱਚ ਆਪਣੇ ਜੀਵਨ ਸਾਥੀ ਨੂੰ ਆਪਣੇ ਘਰ ਲੈ ਕੇ ਆਵੇ। ਇਹ ਜਿਹੜੀ ਸੁਪਨਿਆਂ ਦੀਆਂ ਗੱਡੀਆਂ ਹੁੰਦੀਆਂ ਨਾ, ਇਹ ਤੁਹਾਡੇ ਵਿਆਹ ਵਿੱਚ ਰੌਣਕ ਲਗਾ ਦਿੰਦੀਆਂ, ਤੁਹਾਡੇ ਵਿਆਹ ਦੀ ਸ਼ਾਨ ਵਧਾ ਦਿੰਦੀਆਂ, ਔਰ ਜਿਹੜਾ ਤੁਹਾਡੇ ਵਿਆਹ ਵਾਲੇ ਦਿਨ ਤੁਸੀਂ ਗੱਡੀ 'ਚ ਸਫ਼ਰ ਕਰਨਾ ਹੁੰਦਾ ਨਾ, ਉਹਨੂੰ ਲਗਜ਼ੀਰੀਅਸ ਬਣਾਉਂਦੇ ਆ ਬਾਨੀ ਵੈਡਿੰਗਸ car ਵਾਲੇ। ਕਿਸੇ ਨੂੰ ਵਿਆਹ ਤੇ ਚਾਰ ਜੀ ਵੈਗਨਾਂ ਚਾਹੀਦੀਆਂ, ਮਿਲ ਜਾਣਗੀਆਂ, ਦਸ ਵੀ ਮਿਲ ਸਕਦੀਆਂ।
ਦਸ ਦਸ ਹੋਣਗੀਆਂ ਜੀ,
ਨਹੀਂ ਚਲੋ ਸਾਡੀ ਡਿਮਾਂਡ ਹੈ ਦੋ ਚਿੱਟੀਆਂ ਦੋ ਕਾਲੀਆਂ, ਪੰਜ ਚਿੱਟੀਆਂ ਪੰਜ ਕਾਲੀਆਂ।
ਹੋ ਜੂ। ਇਹ ਰੋਲਸ ਰੋਇਸ ਵੈਂਟੇਜ car ਹੈ, ਇਹ ਪੁਰਾਣੇ ਮਾਡਲ ਦੀ car ਆ ਵੀ ਕਈਆਂ ਨੇ ਐਂਟਰੀ ਕਰਾਣੀ ਹੁੰਦੀ ਨਾ ਜਾਂ ਵਿਆਹ ਦੇ ਵਿੱਚ ਸ਼ਾਹੀ ਠਾਠ ਦੇਣਾ ਹੁੰਦਾ, ਇਹ ਉਹਦੇ ਲਈ ਆ।
ਹੂੰ ਹੂੰ
ਇਹ ਐਂਟਰੀ ਲਈ ਰੱਖੀ ਆ ਆਪਾਂ, ਵੈਂਟੇਜ car ਆ ਜੀ ਰੋਲਸ ਰੋਇਸ ਵਾਲਿਆਂ ਦੀ।
ਠੀਕ ਹੈ ਜੀ, ਮਤਲਬ ਪੈਲਸ ਦੇ ਅੰਦਰ ਗੱਡੀ ਘੁਮਾਉਣੀ ਹੁੰਦੀ ਹੈ ਇਹ, ਤੇ ਫਿਰ ਡਰਾਈਵਰ ਤੁਸੀਂ ਨਾਲ ਦਿੰਦੇ ਆ।
ਹਾਂਜੀ, ਐਂਟਰੀ ਲਈ। ਹਾਂਜੀ ਹਾਂਜੀ ਹਾਂਜੀ
ਵੈਗਨ ਦੀ ਗੱਲ ਕਰ ਲਈਏ, ਮੋਸਟ ਡਿਮਾਂਡਿੰਗ car ਹੈ ਔਰ ਹਰ ਇੱਕ ਦੀ ਤਮੰਨਾ ਕਿ ਡੋਲੀ ਤਾਂ ਜੀ ਵੈਗਨ ਤਿੰਨ ਸੌ ਸੱਠ ਤੇ ਲੈ ਕੇ ਆਉਣੀ ਆ।
ਹਾਂਜੀ। ਇਹ ਹਾਂ ਜੀ ਵੈਗਨ ਜੀ ਸਿਕਸਟੀ ਥ੍ਰੀ ਜੀ ਇਹ।
ਹੂੰ ਓਕੇ, ਇਹਦੇ ਇਹਦੇ ਬਾਰੇ ਡਿਟੇਲ ਦੇ ਦਿਓ ਜੀ, ਕਿੰਨੀ ਕੁ ਡਿਮਾਂਡ 'ਚ ਰਹਿੰਦੀ ਹੈ ਗੱਡੀ?
ਹਾਂਜੀ, ਡਿਮਾਂਡ ਇਹ ਹੈ ਜੀ, ਬਾਕੀਆਂ ਦੀ ਉਨੀ ਬੁਕਿੰਗ ਨਹੀਂ ਹੋਣੀ ਜਿੰਨੀ ਇਹ ਇਕੱਲੀ ਕਰੀ ਬੈਠੀ ਹੈ ਜੀ।
ਅੱਛਾ ਜੀ, ਬੁਕਿੰਗ ਹੋ ਚੁੱਕੀ ਹੈ।
ਹਾਂਜੀ, ਹੋ ਚੁੱਕੀ ਹੈ ਕਿ ਰੀਅਰ ਗੱਡੀਆਂ ਪੂਰੇ punjab 'ਚ ਮਿਲ ਲਓ, ਜੇ ਗਿਣਤੀ ਮਿਣਤੀ ਦੀਆਂ ਗੱਡੀਆਂ ਰੋਡ ਤੇ ਤੁਸੀਂ ਦੋ ਦਿਨ ਬੈਠੇ ਰਹੋ, ਤੁਹਾਨੂੰ ਕਿਤੇ ਇੱਕ ਅੱਧੀ ਮਿਲ ਗਈ ਮਿਲ ਗਈ, ਨਹੀਂ ਤਾਂ ਉਹ ਵੀ ਨਹੀਂ ਮਿਲਣੀ। ਚਲੋ ਕੋਈ ਵੀ ਚੀਜ਼ ਕਰੂੰਗਾ ਨਾ ਮੈਂ ਕੰਪਲੀਟਲੀ ਪੈਕੇਜ ਦਿੰਦਾ, ਤੇਲ, ਡਰਾਈਵਰ, ਡੈਕੋਰੇਸ਼ਨ ਇਨਕਲੂਡ ਹੁੰਦਾ। ਮੈਂ ਕਈ ਯਾਰ ਗਾਹਕ ਆ ਕੇ ਦੇਖੇ, ਕਹਿੰਦੇ ਅਸੀਂ ਯਾਰ ਰੋ ਪਿੱਟ ਕੇ ਗੱਡੀ ਕੀਤੀ, ਮਸੀਂ ਪੈਸੇ ਕਢਾਏ, ਬਾਅਦ ਚੋਂ ਡੈਕੋਰੇਸ਼ਨ ਦਾ ਇਹ ਕਹਿੰਦੇ ਦਸ ਹਜ਼ਾਰ ਬੇਬਾਤਾ
ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਤੁਹਾਡਾ ਦਸ ਹਜ਼ਾਰ ਰੁਪਇਆ ਡੈਕੋਰੇਸ਼ਨ ਦੇ ਬਿਲਕੁਲ ਨਹੀਂ ਲੱਗਣਾ, ਡੈਕੋਰੇਸ਼ਨ ਇਹਨੇ ਆਪ ਕਰਾ ਕੇ ਦੇਣੀ ਹੈ, ਡਰਾਈਵਰ ਇਹਨਾਂ ਦਾ ਨਾਲ ਜਾਣਾ, ਬਾਕੀ ਜੋ ਵੀ ਕੰਮ ਹੈ ਤਾਮ ਜਾਮ ਸਾਰਾ ਹੀ ਨਹੀਂ ਆਪ ਕਰਨਾ, ਤੁਸੀਂ ਪੇਮੈਂਟ ਕਰਨੀ ਹੈ, ਪੈਕੇਜ ਹੋ ਜਾਣਾ।
ਸਾਡਾ ਜੀ।
ਇਹਦੀ ਗੱਲ ਕਰੀਏ ਤਾਂ ਇਹ ਵੀ ਬਹੁਤ ਡਿਮਾਂਡ 'ਚ ਹੈ।
ਇਹ ਮਰਸਡੀ MayBach ਹੈ, ਨਵਾਂ ਬ੍ਰਾਂਡ ਆਇਆ ਹਾਲੇ, ਇੰਨੀਆਂ ਇਹ ਗੱਡੀਆਂ ਹੈ ਨਹੀਂ।
ਹੂੰ ਜੀ,
ਇਹ ਕਹ ਲਓ ਜੀ ਇੱਕ ਜਿੱਦਾਂ ਉਹ ਜਾਨ ਦੇ ਵਿੱਚ ਝੋਟਾ ਜਾਣਿਆ ਜਾਂਦਾ, ਇਹ ਜਾਣੀ ਜਾਂਦੀ ਹੈ ਲਗਜ਼ਰੀ ਦੀ ਮਾਂ।
ਨਖਰੋ ਨਖਰੋ ਰੱਖ ਲਓ।
ਹਾਂ, ਵੀ ਵੱਧ ਕੰਫਰਟ, ਪਹਿਲਾਂ ਇਹ 'ਚ ਬੈਠੇ ਰੋਡ ਤੇ ਜਾਂਦੇ, ਘਰੇ ਬੈਠੇ ਇੱਕੇ ਫੀਲ ਹੁੰਦਾ ਸਾਰਾ ਕੁਝ।
ਹਾਂ, ਬਹੁਤ ਖਾਸ ਕਰਕੇ ਲੜਕੀਆਂ ਕਈ ਵੇਲੇ ਆਪਣੇ ਲਾੜੇ ਨੂੰ ਕਹਿ ਦਿੰਦੀਆਂ ਕਿ MayBach ਹੀ ਲੈ ਕੇ ਆਈ।
ਹਾਂਜੀ ਹਾਂਜੀ ਹਾਂਜੀ।
ਡਿਮਾਂਡ ਜੈਗੁਆਰ
ਇਹ ਜੈਗੁਆਰ ਐਕਸ ਐਫ ਹੈ ਜੀ। ਇਹ ਇਹ ਆ ਜਾਂਦੀ ਹੈ, ਮੰਨ ਲਓ ਜਿਨ੍ਹਾਂ ਨੇ ਕਹਿਣਾ ਜੀ ਵੀ ਬਜਟ ਘੱਟ ਆ ਜੀ, ਆਪਾਂ ਗੱਡੀ ਵੀ ਲਗਜ਼ਰੀ ਲੈ ਕੇ ਜਾਣੀ, ਦਿੱਖ ਵੀ ਲਗਜ਼ਰੀ ਕਰਨੀ ਆ, ਇਹ ਉਹਦੇ ਵਿੱਚ ਆ ਵੀ ਥੋੜਾ ਇਹਨਾਂ ਦਾ ਬਜਟ ਲੋ ਹੋ ਜਾਂਦਾ, ਇਹ ਹਰੇਕ ਦੇ ਗੇੜ 'ਚ ਆ ਜਾਂਦੀ ਆ ਮੰਨ ਲਓ।
ਜੀ। ਹੂੰ ਇਹ 'ਚ ਰੰਗ ਮਿਲ ਜੂ ਕਾਲਾ ਜੇ ਕਿਸੇ ਡਿਮਾਂਡ ਹੋਵੇ?
ਹਾਂਜੀ, ਮਿਲ ਜੂਗਾ ਜੀ,
ਜੇ ਕੋਈ ਇਹ 'ਚ ਕਵੇ ਕਿ ਆਪਾਂ ਚਾਰ ਜੈਗੁਆਰ ਲੈ ਕੇ ਜਾਣੀ ਹੈ,
ਚਾਰ ਦੀਆਂ ਅੱਠ ਮਿਲਣਗੀਆਂ, ਉਹ ਤਾਂ ਕੋਈ ਦਿੱਕਤ ਨਹੀਂ ਹੈ ਜੀ।
ਉਹ ਤੁਹਾਡੇ ਪੂਰੇ ਲਿੰਕ ਬਣੇ ਹੋਏ ਆ ਜੀ।
ਹਾਂਜੀ,
ਤੇ ਗਾਣੇ ਦੀ ਸ਼ੂਟਿੰਗ ਲਈ ਲੈ ਕੇ ਜਾਣੀ ਹੈ,
ਹਰੇਕ ਚੀਜ਼ ਇੱਕ ਇਹ ਜਿਹੜੀਆਂ ਗੱਡੀਆਂ ਜਿੰਨੀਆਂ ਵੀ ਲਗਜ਼ਰੀ ਗੱਡੀਆਂ, ਇੱਕ ਵੈਡਿੰਗ ਦੇ ਲਈ ਦਿੰਦੇ ਆ, ਦਸ ਆਪਾਂ ਦਿੰਦੇ ਆ ਸ਼ੂਟਿੰਗ ਦੇ ਲਈ। ਇਸ ਤੋਂ ਇਲਾਵਾ ਸੈਲਫ ਡਰਾਈਵ ਤਾਂ ਜਾਂਦਾ
ਜੇ ਕੋਈ ਸੈਲੀਬ੍ਰਿਟੀ ਆ ਜਾਂਦਾ ਵੀਆਈਪੀ ਟਰੀਟਮੈਂਟ ਲਈ ਉਹਦੇ ਲਈ ਜਾਂਦੀਆਂ।
ਹਰੇਕ ਦੇ ਥਾਂ ਤੇ ਜਾਂਦੀਆਂ ਜਾਂਦੀਆਂ ਜੀ। ਹਾਂਜੀ,
ਚਾਚੇ ਤਾਏ ਦੇ ਮੁੰਡੇ ਦਾ ਵਿਆਹ ਆ ਗਿਆ, ਇੱਕ ਤਾਂ ਅੱਜ ਆ, ਇੱਕ ਤਾਂ ਮਹੀਨਾ ਬਾਅਦ ਆ, ਜਾਂ ਮਾਸੀ ਦੇ ਮੁੰਡੇ ਦਾ ਵਿਆਹ ਆ ਗਿਆ, ਇੱਕ ਤਾਂ ਅੱਜ, ਇੱਕ ਤਾਂ ਮਹੀਨਾ ਬਾਅਦ ਆ, ਉਹ ਕਹੇ ਕਿ ਮੈਂ ਵੀ ਜੀ ਸਿਕਸਟੀ ਥ੍ਰੀ ਲੈ ਕੇ ਜਾਣੀ ਆ, ਦੂਜਾ ਕਹੇ ਮੈਂ ਵੀ ਲੈ ਕੇ ਜਾਣੀ, ਦੋ ਬੁਕਿੰਗ ਆ, ਕੋਈ ਡਿਸਕਾਊਂਟ ਹੋ ਜਾਊਗਾ?
ਮਿਲ ਜਾਂਦਾ ਜੀ, ਮਿਲ ਜਾਂਦਾ, ਮਿਲ ਜਾਂਦਾ।
ਜੇ ਦੋ ਵਾਰੀ ਗੱਡੀ ਲੈਣੀ ਹੈ, ਡਿਸਕਾਊਂਟ ਹੋ ਜੂ?
ਹਾਂਜੀ ਹਾਂਜੀ ਮਿਲ ਜਾਂਦਾ। ਇੱਕ ਦੋ ਬੁਕਿੰਗਾਂ ਤੋਂ ਇੱਕ ਜੇ ਆਪਾਂ ਇਕੱਠਾ ਪੈਕੇਜ ਵੀ ਕਰਦੇ ਆ, ਮੰਨ ਲਓ ਦਸ ਗੱਡੀਆਂ ਦਾ, ਵੀਹ ਗੱਡੀਆਂ ਦਾ, ਉਹਦੇ ਵਿੱਚ ਵੀ ਕਾਫੀ ਡਿਸਕਾਊਂਟ ਦੇ ਦਈਦਾ ਆਪਾਂ ਜੀ।
ਕਿ ਤੁਹਾਡੀਆਂ ਸਭੇ ਨੇਕ ਆਸਾਂ ਪੂਰੀਆਂ ਹੋਣ, ਕਦੇ ਆਸਾਂ ਦੇ ਬੂਹੇ ਨਹੀਂ ਕਰੀਦੇ ਬੰਦ ਦੋਸਤੋ। ਕਿ ਚੰਗੇ ਟਾਈਮ ਲਈ ਤਾਂ ਬੰਦਾ ਮਿਹਨਤ ਕਰਦਾ ਹੈ ਤੇ ਮਾਪੇ ਵੀ ਹੁੰਦੇ ਨੇ ਰਜ਼ਾਮੰਦ ਦੋਸਤੋ। ਬਈ ਕਹਿੰਦੇ ਅੱਜ ਕੱਲ ਨੌਜਵਾਨਾਂ ਦੀ ਤਮੰਨਾ ਹੁੰਦੀ ਹੈ ਕਿ ਮੇਰੀ ਸ਼ਾਦੀ ਤੇ ਲਗਜ਼ਰੀ ਗੱਡੀਆਂ ਦਾ ਕਾਫਲਾ ਤੁਰੇ। ਓਏ ਭੋਲਿਓ, ਬਾਨੀ ਕਾਰ ਵਾਲੇ ਇਹੀ ਤਾਂ ਕਰਦੇ ਨੇ ਪ੍ਰਬੰਧ ਦੋਸਤੋ, ਆਪਣੀ ਲਗਜ਼ਰੀ ਗੱਡੀਆਂ ਨਾਲ ਤੁਹਾਡੀ ਖੁਸ਼ੀ ਇਹ ਤੁਹਾਡੀ ਸ਼ਾਦੀ 'ਚ ਲਗਾ ਦਿੰਦੇ ਨੇ ਚਾਰ ਚੰਦ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਹਰ ਇੱਕ ਨੌਜਵਾਨ ਦਾ ਅੱਜਕੱਲ ਸੁਪਨਾ ਹੁੰਦਾ ਕਿ ਆਪਣੇ ਸ਼ਾਦੀ ਵਾਲੇ ਦਿਨ, ਆਪਣੇ ਵਿਆਹ ਵਾਲੇ ਦਿਨ ਉਹ ਆਪਣੇ ਸੁਪਨਿਆਂ ਦੀ ਕਾਰ ਵਿੱਚ ਆਪਣੀ ਜੀਵਨ ਸਾਥੀ ਨੂੰ ਆਪਣੇ ਘਰ ਲੈ ਕੇ ਆਵੇ। ਇਹ ਜਿਹੜੀ ਸੁਪਨਿਆਂ ਦੀਆਂ ਗੱਡੀਆਂ ਹੁੰਦੀਆਂ ਨਾ, ਇਹ ਤੁਹਾਡੇ ਵਿਆਹ ਵਿੱਚ ਰੌਣਕ ਲਗਾ ਦਿੰਦੀਆਂ, ਤੁਹਾਡੇ ਵਿਆਹ ਦੀ ਸ਼ਾਨ ਵਧਾ ਦਿੰਦੀਆਂ, ਔਰ ਜਿਹੜਾ ਤੁਹਾਡੇ ਵਿਆਹ ਵਾਲੇ ਦਿਨ ਤੁਸੀਂ ਗੱਡੀ 'ਚ ਸਫ਼ਰ ਕਰਨਾ ਹੁੰਦਾ ਨਾ, ਉਹਨੂੰ ਲਗਜ਼ੀਰੀਅਸ ਬਣਾਉਂਦੇ ਆ ਬਾਨੀ ਵੈਡਿੰਗਸ ਕਾਰ ਵਾਲੇ। ਇਹ ਬਾਨੀ ਵੈਡਿੰਗਸ ਕਾਰ ਜਿਹੜਾ ਆ Nawanshahr ਮਹਾਲੋ ਬਾਈਪਾਸ ਤੇ ਹੈ। ਇਹਨਾਂ ਕੋਲ ਹਰ ਮਾਡਲ ਦੀ ਗੱਡੀ ਹੈ, ਹਰ ਬ੍ਰਾਂਡ ਦੀ ਗੱਡੀ ਹੈ, ਹਰ ਰੰਗ ਦੀ ਗੱਡੀ ਹੈ, ਔਰ ਇਹ ਤੁਹਾਡੀ ਹਰ ਤਮੰਨਾ ਪੂਰੀ ਕਰਦੇ ਆ ਤੇ ਤੁਹਾਡੇ ਵਿਆਹ ਵਿੱਚ ਰੰਗ ਭਾਗ ਲਗਾ ਦਿੰਦੇ ਆ, ਤੁਹਾਡੀ ਟੌਰ ਬਣਾਉਂਦੇ ਆ ਜੀ ਬਾਨੀ ਵੈਡਿੰਗਸ ਕਾਰ ਦੇ ਓਨਰ ਮਨਦੀਪ ਸਿੰਘ, ਔਰ ਆਪਣੀ ਬੇਟੀ ਬਾਨੀ ਦੇ ਨਾਂ ਤੇ ਉਹਨਾਂ ਨੇ ਇਹ ਬ੍ਰਾਂਡ ਬਣਾਇਆ। ਮਨਦੀਪ ਜੀ ਉਹਨਾਂ ਨਾਲ ਗੱਲਬਾਤ ਕਰਦੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਾਡੇ ਏਰੀਏ ਦੇ ਅੰਦਰ ਜਿੰਨਾ ਸਟਾਕ ਇਹਨਾਂ ਕੋਲ ਲਗਜ਼ਰੀ ਕਾਰਾਂ ਦਾ, ਓਨਾ ਤੁਹਾਨੂੰ ਕਿਤੇ ਹੋਰੋਂ ਨਹੀਂ ਮਿਲੇਗਾ, ਔਰ ਜਿੰਨੇ ਬਜਟ 'ਚ ਇਹ ਤੁਹਾਡਾ ਸੁਪਨਾ ਪੂਰਾ ਕਰਦੇ ਆ, ਉਨੇ ਬਜਟ 'ਚ ਹੋਰ ਕੋਈ ਤੁਹਾਡਾ ਸੁਪਨਾ ਪੂਰਾ ਨਹੀਂ ਕਰ ਸਕਦਾ। ਤੇ ਉਸ ਤੋਂ ਵੱਡੀ ਗੱਲ, ਜੇ ਤੁਹਾਨੂੰ ਸਕੋਰਪੀਓ ਚਾਹੀਦੀਆਂ ਕਾਲੇ ਰੰਗ ਦੀਆਂ ਕਿੰਨੀਆਂ ਸਾਰੀਆਂ, ਉਹ ਵੀ ਅਵੇਲੇਬਲ ਕਰਾ ਦਿੰਦੇ ਆ। ਜੇ ਤੁਹਾਨੂੰ ਹੋਰ ਕੋਈ ਬ੍ਰਾਂਡ ਦੀ ਗੱਡੀ ਚਾਹੀਦੀ ਆ ਚਿੱਟੇ ਕਾਲੇ ਰੰਗ ਦੀ, ਉਹ ਵੀ ਅਵੇਲੇਬਲ ਕਰਾ ਦਿੰਦੇ ਆ। ਕਿਵੇਂ ਅਵੇਲੇਬਲ ਕਰਾਉਂਦੇ ਆ, ਪੂਰੀ ਜਾਣਕਾਰੀ ਆਪਾਂ ਵੀਰ ਮਨਦੀਪ ਉਹਨਾਂ ਤੋਂ ਲੈਂਦੇ ਆ। ਤਾਂ ਬਾਨੀ ਕਾਰ ਤੋਂ ਮਨਦੀਪ ਵੀਰ ਜੀ ਸਾਡੇ ਨਾਲ ਨੇ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ, ਪਰਿਵਾਰ ਵੱਡਾ ਹੋ ਗਿਆ ਤੁਹਾਡਾ।
ਤੁਹਾਨੂੰ ਵੀ ਬਹੁਤ ਬਹੁਤ। ਚਲੋ ਗੁਰੂ ਸਾਹਿਬ ਦੀ ਕਿਰਪਾ, ਦੂਜੀ ਮਿਹਨਤ ਆ ਜੀ।
ਹਾਂ, ਅੱਛਾ, ਜਿੰਨੀਆਂ ਇਹ ਗੱਡੀਆਂ ਇੱਥੇ ਮੌਜੂਦ ਆ, ਪਹਿਲਾ ਸਵਾਲ ਇਹੀ ਹੈ ਕਿ ਸਾਡੀ ਰੇਂਜ 'ਚ ਆ ਜਾਣਗੀਆਂ?
ਸਾਰਿਆਂ ਦੀ ਰੇਂਜ 'ਚ ਆਉਣਗੀਆਂ ਜੀ ਇਹ।
ਸਾਰਿਆਂ ਦੀ ਰੇਂਜ 'ਚ ਆਉਣਗੀਆਂ।
ਹਾਂਜੀ
ਅੱਛਾ, ਮੈਂ ਤਾਂ ਦੇਖ ਲਈਆਂ ਗੱਡੀਆਂ ਕਿਹੜੀਆਂ ਕਿਹੜੀਆਂ ਖੜੀਆਂ, ਜਿਹੜੇ ਸਾਡੇ ਭੈਣ ਭਰਾ ਘਰ ਬਹਿ ਕੇ ਦੇਖ ਰਹੇ ਆ, ਜਿਨ੍ਹਾਂ ਨੇ ਮਨ ਬਣਾਉਣਾ, ਮਨ 'ਚ ਤਮੰਨਾ ਤਾਂ ਬਹੁਤ ਹੈ ਕਿ ਲਗਜ਼ਰੀ ਗੱਡੀ ਲੈ ਕੇ ਜਾਣੀ ਹੈ, ਮੈਂ ਚਾਹੁੰਦਾ ਇੱਕ ਵਾਰੀ ਤੁਸੀਂ ਵੀ ਆਪਣੀ ਜ਼ੁਬਾਨੀ ਦੱਸ ਦਿਓ ਕਿਹੜਾ ਕਿਹੜਾ ਬ੍ਰਾਂਡ ਇੱਥੇ ਅਵੇਲੇਬਲ ਹੈ।
ਹਾਂਜੀ ਹਾਂਜੀ ਹਾਂਜੀ। ਆਪਣੇ ਕੋਲ ਸਾਰੇ ਬ੍ਰਾਂਡ ਅਵੇਲੇਬਲ ਆ। ਦੋ ਗੱਡੀਆਂ ਗਈਆਂ ਅੱਜ ਸ਼ੂਟ ਤੇ ਵੀ ਗਈਆਂ ਆ, ਬਾਕੀ ਤੁਹਾਨੂੰ ਏਰੀਏ 'ਚ ਜੇ ਕਿਤੇ ਵੀ ਕੋਈ ਗੱਡੀ ਅਰੇਂਜ ਨਹੀਂ ਹੁੰਦੀ, ਮੰਨ ਲਓ ਪੈਕੇਜ ਲਈ ਚਾਹੀਦੀਆਂ, ਜੀ ਵੈਗਨਾਂ ਚਾਹੀਦੀਆਂ, ਰੇਂਜ ਰੋਵਰਾਂ ਚਾਹੀਦੀਆਂ ਜਾਂ ਕਾਲੀ ਸਕਾਰਪੀਓ, ਚਿੱਟੀਆਂ ਫੋਰਚੂਨਰਾਂ ਚਾਹੀਦੀਆਂ, ਉਹ ਮੰਨ ਲਓ ਜੇ ਤੁਹਾਨੂੰ ਕੋਈ ਵੀ ਜਵਾਬ ਦੇ ਦਿਓ, ਉਹ ਉਹਦਾ ਹੱਲ ਸਾਡੇ ਕੋਲ ਆ, ਉਹ ਅਸੀਂ ਕਰਾ ਕੇ ਦੇਵਾਂਗੇ ਅਰੇਂਜ।
ਮਤਲਬ ਮੈਂ ਸਵਾਲ ਸਿੱਧਾ ਹੀ ਪੁੱਛ ਲੈਣਾ, ਮੰਨ ਲਓ ਕਿਸੇ ਨੂੰ ਵਿਆਹ ਤੇ ਚਾਰ ਜੀ ਵੈਗਨਾਂ ਚਾਹੀਦੀਆਂ, ਮਿਲ ਜਾਣਗੀਆਂ?
ਦਸ ਦਸ ਹੋਣਗੀਆਂ ਜੀ,
ਦਸ ਵੀ ਮਿਲ ਸਕਦੀਆਂ। ਨਹੀਂ ਚਲੋ ਸਾਡੀ ਡਿਮਾਂਡ ਹੈ ਦੋ ਚਿੱਟੀਆਂ ਦੋ ਕਾਲੀਆਂ, ਪੰਜ ਚਿੱਟੀਆਂ ਪੰਜ ਕਾਲੀਆਂ ਹੋ ਜੂ।
ਹੋ ਜੂ। ਕਾਲੀਆਂ ਦਾ ਔਖਾ ਹੋ ਜਾਂਦਾ, ਕਾਲੀਆਂ ਇੱਕ ਦੋ ਰਹਿੰਦੀਆਂ ਬਸ। ਇਹ ਆ ਕਾਲੀਆਂ ਸਕਾਰਪੀਓ, ਕਾਲੀਆਂ ਫੋਰਚੂਨਰਾਂ, ਉਹ ਅਵੇਲੇਬਲ ਰਹਿੰਦੀਆਂ ਆਪਣੇ ਕੋਲ ਪੂਰਾ ਜੀ ਪੂਰਾ।
ਅੱਛਾ, ਕਾਫਲਾ ਬਣਾ ਦੋਗੇ। ਰੰਗ ਹੋਰ ਕਿਹੜਾ ਕਿਹੜਾ ਆਪਣੇ ਕੋਲ ਅਵੇਲੇਬਲ ਹੈ? ਬਾਕੀ ਮਤਲਬ ਬ੍ਰਾਂਡਸ ਦੀ ਗੱਲ ਕਰੀਏ
ਰੰਗ ਰੇਂਜ ਰੋਵਰ ਇੱਕ ਹੋਰ ਆਪਣੇ ਕੋਲ ਉਹ ਗਈ, ਉਹ ਆ ਦੋ ਫੋਰਚੂਨਰਾਂ, ਕਾਲੀ ਸਕਾਰਪੀਓ ਤੇ ਇੱਕ ਥਾਰ ਰੋਕਸ ਆ, ਉਹ ਵੀ ਸੈਲਫ ਤੇ ਗਈਆਂ, ਨਾਲ ਸੈਲਫ ਦਾ ਕੰਮ ਵੀ ਕਰਦੇ ਆ।
ਜੀ। ਠੀਕ ਹੈ ਜੀ। ਬਾਕੀ ਆਪਾਂ ਮਾਡਲਸ ਦੀ ਗੱਲ ਕਰੀਏ, ਕਿਉਂਕਿ ਕਈ ਵੇਲੇ ਲੋਕੀ ਕੌਨਸ਼ੀਅਸ ਹੁੰਦੇ ਆ ਕਿ ਮੈਨੂੰ ਫਲਾਨਾ ਮਾਡਲ ਹੀ ਚਾਹੀਦਾ।
ਠੀਕ ਹੈ ਜੀ। ਆਹ ਆਪਣੇ ਕੋਲ ਪਹਿਲੀ ਗੱਡੀ ਆ, ਰੋਲਸ ਰੋਇਸ ਵੈਂਟੇਜ ਕਾਰ ਹੈ।
ਹੂੰ
ਇਹ ਪੁਰਾਣੇ ਮਾਡਲ ਦੀ ਕਾਰ ਆ, ਵੀ ਕਈਆਂ ਨੇ ਐਂਟਰੀ ਕਰਾਣੀ ਹੁੰਦੀ ਨਾ ਜਾਂ ਵਿਆਹ ਦੇ ਵਿੱਚ ਸ਼ਾਹੀ ਠਾਠ ਦੇਣਾ ਹੁੰਦਾ, ਇਹ ਉਹਦੇ ਲਈ ਆ।
ਹੂੰ
ਇਹ ਐਂਟਰੀ ਲਈ ਰੱਖੀ ਆ ਆਪਾਂ, ਵੈਂਟੇਜ ਕਾਰ ਆ ਜੀ ਰੋਲਸ ਰੋਇਸ ਵਾਲਿਆਂ ਦੀ।
ਠੀਕ ਹੈ ਜੀ, ਮਤਲਬ ਪੈਲਸ ਦੇ ਅੰਦਰ ਗੱਡੀ ਘੁਮਾਉਣੀ ਹੁੰਦੀ ਹੈ ਇਹ, ਤੇ ਫਿਰ ਡਰਾਈਵਰ ਤੁਸੀਂ ਨਾਲ ਦਿੰਦੇ ਆ ਕਿ ਰੈਂਟਲ ਦੇ ਦਿੰਦੇ ਆ ਕਿ ਤੁਹਾਡੀ ਗੱਡੀ ਹੁਣ ਲਓ?
ਹਾਂਜੀ, ਐਂਟਰੀ ਲਈ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਮੁੰਡੇ ਕੁੜੀ ਨੇ ਪਿਛਲੇ ਪਾਸੇ ਬੈਠਣਾ ਹੁੰਦਾ ਐਂਟਰੀ ਦੇ ਲਈ, ਉਹ ਤਾਂ ਰਾਜੇ ਵਾਲੀ ਫੀਲ ਦੇਣੀ।
ਠੀਕ ਠੀਕ,
ਜੇ ਮੁੰਡਾ ਹੀ ਗੱਡੀ ਚਲਾਉਣ ਲੱਗ ਪਿਆ ਫਿਰ ਰਾਜਾ ਕਾਹਦਾ ਲੈ ਕੇ ਆਈ।
ਹਾਂ, ਮਤਲਬ ਤੁਸੀਂ ਡਰਾਈਵਰ ਨਾਲ ਦਿੰਦੇ ਆ, ਜ਼ਿੰਮੇਵਾਰੀ ਸਾਰੀ ਤੁਹਾਡੀ ਆ।
ਹਾਂਜੀ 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 ਹਾਂਜੀ। ਜੁੰਮੇ
ਗੱਡੀ ਨੂੰ ਪੈਲਸ ਤੱਕ ਲੈ ਕੇ ਜਾਣਾ, ਉੱਥੋਂ ਵਾਪਸ ਲੈ ਕੇ ਆਉਣਾ, ਜ਼ਿੰਮੇਵਾਰੀ ਤੁਹਾਡੀ ਆ।
ਉਹ ਸਾਡੀ ਹੈ ਜੀ, ਸਾਫ ਸੁਥਰੀ ਗੱਡੀ ਦੇਣੀ, ਡੈਕੋਰੇਸ਼ਨ ਨਵੀਂ ਦੇਣੀ, ਉਹ ਸਾਡੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ। ਜੀ ਵੈਗਨ ਦੀ ਗੱਲ ਕਰ ਲਈਏ, ਮੋਸਟ ਡਿਮਾਂਡਿੰਗ ਕਾਰ ਹੈ ਔਰ ਹਰ ਇੱਕ ਦੀ ਤਮੰਨਾ ਕਿ ਡੋਲੀ ਤਾਂ ਜੀ ਵੈਗਨ ਤਿੰਨ ਸੌ ਸੱਠ ਤੇ ਲੈ ਕੇ ਆਉਣੀ ਆ।
ਹਾਂਜੀ, ਇਹ ਹਾਂ ਜੀ ਵੈਗਨ ਜੀ ਸਿਕਸਟੀ ਥ੍ਰੀ ਜੀ ਇਹ।
ਹੂੰ ਓਕੇ, ਇਹਦੇ ਇਹਦੇ ਬਾਰੇ ਡਿਟੇਲ ਦੇ ਦਿਓ ਜੀ, ਕਿੰਨੀ ਕੁ ਡਿਮਾਂਡ 'ਚ ਰਹਿੰਦੀ ਹੈ ਗੱਡੀ?
ਹਾਂਜੀ, ਡਿਮਾਂਡ ਇਹ ਹੈ ਜੀ, ਬਾਕੀਆਂ ਦੀ ਉਨੀ ਬੁਕਿੰਗ ਨਹੀਂ ਹੋਣੀ ਜਿੰਨੀ ਇਹ ਇਕੱਲੀ ਕਰੀ ਬੈਠੀ ਹੈ ਜੀ।
ਅੱਛਾ, ਇਹਦੀ ਬੁਕਿੰਗ ਹੋ ਚੁੱਕੀ ਹੈ।
ਹਾਂਜੀ, ਹੋ ਚੁੱਕੀ ਹੈ ਕਿ ਰੀਅਰ ਗੱਡੀਆਂ ਪੂਰੇ punjab 'ਚ ਮਿਲ ਲਓ, ਜੇ ਗਿਣਤੀ ਮਿਣਤੀ ਦੀਆਂ ਗੱਡੀਆਂ ਰੋਡ ਤੇ ਤੁਸੀਂ ਦੋ ਦਿਨ ਬੈਠੇ ਰਹੋ, ਤੁਹਾਨੂੰ ਕਿਤੇ ਇੱਕ ਅੱਧੀ ਮਿਲ ਗਈ ਮਿਲ ਗਈ, ਨਹੀਂ ਤਾਂ ਉਹ ਵੀ ਨਹੀਂ ਮਿਲਣੀ।
ਅੱਛਾ, ਫਿਰ ਕਿੰਨੀ ਦੇਰ ਪਹਿਲਾਂ ਤੁਹਾਡੇ ਤੋਂ ਬੁਕਿੰਗ ਕਰਾਉਣੀ ਚਾਹੀਦੀ ਹੈ?
ਅਵੇਲੇਬਿਲਟੀ ਹੋਣੀ ਚਾਹੀਦੀ ਆ। ਕਈ ਡੇਟਾਂ ਦੀ ਤਾਂ ਬੁਕਿੰਗ ਆ, ਮੰਨ ਲਓ ਕਲੋ ਫਰਵਰੀ ਮਹੀਨੇ ਦੀ ਇੱਕ ਦੋ ਡੇਟਾਂ ਇੱਦਾਂ ਦੀਆਂ, ਜਨਵਰੀ ਦੀਆਂ ਵੀ ਮੰਨ ਲਓ ਜੀ ਵੈਗਨ ਲੱਭਦਾ ਨਹੀਂ ਪਿਆ।
ਹੂੰ
ਬਾਕੀ ਗੱਡੀਆਂ ਮਿਲ ਸਕਦੀਆਂ, ਬਾਕੀ ਜੇ ਤੁਸੀਂ ਕੋ ਖੜੇ ਪਰ ਵੀ ਜੀ ਵੈਗਨ ਇੰਨੇ ਤਾਂ ਉਹਦਾ ਔਖਾ ਹੋ ਜਾਂਦਾ।
ਨਹੀਂ ਚਲੋ ਹੁਣ ਮੰਨ ਲਓ ਕਿਸੇ ਵੀਰ ਦਾ ਵਿਆਹ ਦਸੰਬਰ 'ਚ ਹੈ, ਨਵੰਬਰ 'ਚ ਹੈ, ਜਨਵਰੀ 'ਚ ਹੈ, ਉਹ ਹੁਣ ਤੋਂ ਤੁਹਾਡੇ ਨਾਲ ਰਾਬਤਾ ਬਣਾ ਲੈਣ, ਰਾਬਤਾ ਬਣਾ ਲੈਣ, ਫਿਰ ਤਾਂ ਅਵੇਲੇਬਲ ਕਰਾ ਦੋਗੇ।
ਹਾਂਜੀ, ਬਣਾ ਸਕਦੇ ਆ ਜੀ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਹੋ ਜੂਗਾ,
ਜੇ ਉਹ ਕਹਿਣ ਚਾਰ ਜੀ ਵੈਗਨਾਂ ਦਾ ਕਾਫਲਾ ਬਣਾਉਣਾ,
ਮਿਲ ਜੂ ਜੀ। ਚਾਰ ਨਹੀਂ ਦਸ ਮਿਲਣਗੀਆਂ,
ਜੇ ਉਹ ਕਹਿਣ ਕਿ ਦਸ ਸਕੋਰਪੀਓ ਚਾਹੀਦੀਆਂ
ਦਸ ਦੀ ਥਾਂ ਵੀਹ ਦੇ ਦਾਂਗੇ ਬਾਈ। ਉਹ ਤਾਂ ਸਕਾਰਪੀਓ ਦਾ ਨਾਰਮਲ ਚੀਜ਼ ਹੈ, ਮੇਨ ਚੀਜ਼ ਹੁੰਦੀ ਹੈ ਜੀ ਵੈਗਨ ਜੀ ਸਿਕਸਟੀ ਥ੍ਰੀ।
ਤੇ ਜੀ ਵੈਗਨ ਡਰਾਈਵਰ ਨਾਲ ਭੇਜਦੇ ਆ।
ਤੇਲ, ਡਰਾਈਵਰ, ਡੈਕੋਰੇਸ਼ਨ ਸਾਰਾ ਕੁਝ ਇਨਕਲੂਡ ਹੁੰਦਾ ਰੈਂਟ ਦੇ ਵਿੱਚ। ਇੱਕ ਮੈਂ ਮੰਨ ਲਓ ਕੋਈ ਵੀ ਚੀਜ਼ ਕਰੂੰਗਾ ਨਾ, ਮੈਂ ਕੰਪਲੀਟਲੀ ਪੈਕੇਜ ਦਿੰਦਾ, ਤੇਲ, ਡਰਾਈਵਰ, ਡੈਕੋਰੇਸ਼ਨ ਇਨਕਲੂਡ ਹੁੰਦਾ। ਮੈਂ ਕਈ ਯਾਰ ਗਾਹਕ ਆ ਕੇ ਦੇਖੇ, ਕਹਿੰਦੇ ਅਸੀਂ ਯਾਰ ਰੋ ਪਿੱਟ ਕੇ ਗੱਡੀ ਕੀਤੀ, ਮਸੀਂ ਪੈਸੇ ਕਢਾਏ, ਬਾਅਦ ਚੋਂ ਡੈਕੋਰੇਸ਼ਨ ਦੇ ਕਹਿੰਦੇ ਦਸ ਹਜ਼ਾਰ ਰੁਪਏ ਪਾਤਾ
ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਤੁਹਾਡਾ ਦਸ ਹਜ਼ਾਰ ਰੁਪਇਆ ਡੈਕੋਰੇਸ਼ਨ ਦੇ ਬਿਲਕੁਲ ਨਹੀਂ ਲੱਗਣਾ। ਡੈਕੋਰੇਸ਼ਨ ਇਹਨੇ ਆਪ ਕਰਾ ਕੇ ਦੇਣੀ ਹੈ, ਡਰਾਈਵਰ ਇਹਨਾਂ ਦਾ ਨਾਲ ਜਾਣਾ, ਬਾਕੀ ਜੋ ਵੀ ਕੰਮ ਹੈ ਤਾਮ ਜਾਮ ਸਾਰਾ ਹੀ ਨਹੀਂ ਆਪ ਕਰਨਾ, ਤੁਸੀਂ ਪੇਮੈਂਟ ਕਰਨੀ ਹੈ, ਪੈਕੇਜ ਹੋ ਜਾਣਾ।
ਸਾਡਾ ਜੀ।
ਠੀਕ ਹੈ ਜੀ। ਤੇ ਇਧਰਲੇ ਪਾਸੇ ਗੱਲ ਕਰੀਏ ਰੇਂਜ ਰੋਵਰ
ਇਹ ਰੇਂਜ ਰੋਵਰ ਸਪੋਰਟਸ ਆ, ਨਵਾਂ ਮਾਡਲ ਆ ਜੀ ਇਹ।
ਜੀ, ਇਹ ਵੀ ਡਿਮਾਂਡ 'ਚ ਹੈ, ਕਲਾਕਾਰ ਵੀਡੀਓ 'ਚ ਬਹੁਤ ਦਿਖਾਉਂਦੇ ਆ।
ਹਾਂ, ਵੀਹ ਸੌ ਵੀਹ ਮਾਡਲ ਆ। ਹਾਂਜੀ ਹਾਂਜੀ ਹਾਂਜੀ। ਆ ਪਿੱਛੇ ਜੇ ਰਮਨੀਤ ਰਮਨੀਤ ਵੀਰੇ ਦੇ ਗਾਣੇ ਦੇ ਚ ਆਈ ਹੈ ਜੀ
ਕੰਟੀਨੀ ਮੰਡੀਰ ਵਾਲਾ ਜਿਹੜਾ ਮੁੰਡਾ ਰਵਨੀਤ ਹੈ, ਉਹਦੇ ਗਾਣੇ ਦੀ ਵੀਡੀਓ 'ਚ ਇਹ ਗੱਡੀ ਗਈ ਸੀ ਜੀ, ਜੀ ਸਿਕਸਟੀ ਥ੍ਰੀ।
ਜੀ ਸਿਕਸਟੀ ਥ੍ਰੀ।
ਇਹਦੀ ਗੱਲ ਕਰੀਏ
ਇਹ ਰੇਂਜ ਰੋਵਰ ਸਪੋਰਟਸ ਆ, ਨਵਾਂ ਮਾਡਲ।
ਜੀ,
ਜਿਨ੍ਹਾਂ ਨੂੰ ਥੋੜਾ ਪ੍ਰੀਮੀਅਮ ਗੱਡੀਆਂ ਚਾਹੀਦੀਆਂ, ਮੰਨ ਲਓ ਉਹਦੇ ਬਾਅਦ ਚੋਂ ਜੇ ਕਹਿ ਵੀ ਤੁਹਾਡਾ ਥੋੜਾ ਬਜਟ ਘੱਟ ਆ, ਫਿਰ ਇਹ ਇਹ ਗੱਡੀ ਜਗ੍ਹਾ ਲੈ ਲੈਂਦੀ ਉਹਦੀ,
ਤੇ ਇਹਦਾ ਕਾਫਲਾ ਬਣ ਜਾਂਦਾ ਤਿੰਨ ਚਾਰ ਗੱਡੀਆਂ ਦਾ।
ਬਣ ਜਾਂਦਾ। ਜਿਹੜੀ ਗੱਡੀ ਕਹੋਗੇ ਜੀ ਉਹਦਾ ਬਣ ਜਾਊਗਾ। ਮੰਨ ਲਓ ਤੁਹਾਨੂੰ ਇੱਕ ਚੀਜ਼ ਕਹਿੰਦਾ, ਤੁਹਾਨੂੰ ਏਰੀਆ 'ਚ ਕੋਈ ਨਾ ਕਰਦੇ ਵੀ ਸਾਨੂੰ ਗੱਡੀ ਨਹੀਂ ਮਿਲਦੀ ਨਾ, ਉਹ ਅਸੀਂ ਪ੍ਰੋਵਾਈਡ ਕਰਾ ਕੇ ਦੇਵਾਂਗੇ।
ਠੀਕ ਹੈ, ਰੇਂਜ 'ਚ ਆਜੂ ਨਾ
ਹਾਂਜੀ, ਆਜੂ ਆਜੂ, ਰੇਂਜ ਰੇਂਜ 'ਚ ਲਿਆ ਦਾਂਗੇ ਜੀ।
ਜੀ। ਇਹਦੀ ਗੱਲ ਕਰੀਏ ਤਾਂ ਇਹ ਵੀ ਬਹੁਤ ਡਿਮਾਂਡ 'ਚ ਹੈ।
ਇਹ ਮਰਸੀਡੀ MayBach ਹੈ, ਨਵਾਂ ਬ੍ਰਾਂਡ ਆਇਆ ਹਾਲੇ, ਇੰਨੀਆਂ ਇਹ ਗੱਡੀਆਂ ਹੈ ਨਹੀਂ।
ਹੂੰ ਜੀ,
ਇਹ ਕਹ ਲਓ ਜੀ ਇੱਕ ਜਿੱਦਾਂ ਉਹ ਜਾਨ ਦੇ ਵਿੱਚ ਝੋਟਾ ਜਾਣਿਆ ਜਾਂਦਾ, ਇਹ ਜਾਣੀ ਜਾਂਦੀ ਹੈ ਲਗਜ਼ਰੀ ਦੀ ਮਾਂ।
ਨਖਰੋ ਨਖਰੋ ਰੱਖ ਲਓ।
ਹਾਂ, ਬਈ ਵੱਧ ਕੰਫਰਟ, ਪਹਿਲਾਂ ਇਹ 'ਚ ਬੈਠੇ ਰੋਡ ਤੇ ਜਾਂਦੇ, ਘਰੇ ਬੈਠੇ ਇੱਕੇ ਫੀਲ ਹੁੰਦਾ ਸਾਰਾ ਕੁਝ।
ਹਾਂ, ਬਹੁਤ ਖਾਸ ਕਰਕੇ ਲੜਕੀਆਂ ਕਈ ਵੇਲੇ ਆਪਣੇ ਲਾੜੇ ਨੂੰ ਕਹਿ ਦਿੰਦੀਆਂ ਕਿ Maybach ਹੀ ਲੈ ਕੇ ਆਈ, ਡਿਮਾਂਡ ਉਧਰੋਂ ਹੋ ਜਾਂਦੀ ਹੈ
ਹਾਂਜੀ ਹਾਂਜੀ ਹਾਂਜੀ। ਇਹ ਇਹ ਵੀ ਮੋਸਟ ਡਿਮਾਂਡਡ ਗੱਡੀ ਹੈ ਭਾਜੀ।
ਜੀ। ਜੀ ਅੱਛਾ, ਇਹਦੇ ਵਿੱਚ ਵੀ ਇਹ ਵੀ ਤਾਂ ਫਾਈਵ ਸੀਟਰ ਹੀ ਹੈ ਨਾ?
ਲਗਜ਼ਰੀ ਗੱਡੀਆਂ ਸਾਰੀਆਂ ਫਾਈਵ ਸੀਟਰ ਹੀ ਹੁੰਦੀਆਂ।
ਹੂੰ, ਡਰਾਈਵਰ ਨਾਲ ਦਿੰਦੇ ਆ, ਇਹਨੂੰ ਵੀ ਤੁਸੀਂ ਸਜਾ ਕੇ ਆਪ ਦਿੰਦੇ ਆ,
ਹਾਂਜੀ ਹਾਂਜੀ ਹਾਂਜੀ। ਸਾਰਾ ਕੁਝ ਸਾਡਾ ਹੀ ਹੁੰਦਾ ਜੀ ਬਸ।
ਕੋਈ ਐਕਸਟਰਾ ਚਾਰਜਸ?
ਨਾ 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 ਨਾ, ਕੁਝ ਨਹੀਂ ਹੁੰਦਾ
ਇਹਦੀ ਬੁਕਿੰਗ ਕਿੰਨੀ ਦੇਰ ਪਹਿਲਾਂ ਕਰਾਣੀ ਪਊਗੀ?
ਬਾਈ, ਉਹੀ ਚੀਜ਼ਾਂ ਅਵੇਲੇਬਿਲਟੀ ਤੇ ਆ, ਠੀਕ ਹੈ।
ਨਹੀਂ, ਹੁਣ ਮੰਨ ਲਓ ਦਸੰਬਰ 'ਚ ਸ਼ਾਦੀ ਆ, ਦਸੰਬਰ 'ਚ ਵਿਆਹ ਆ, ਹੁਣ ਤੋਂ ਲਿੰਕ ਤੁਹਾਡੇ ਨਾਲ ਬਣਾ ਲੈਣ, ਹੁਣ ਤੋਂ ਕਾਲ ਕਰ ਲੈਣ
ਹਾਂ, ਮੈਂ ਤਾਂ ਇਹੀ ਕਹਿੰਦਾ ਬਾਕੀ ਚੀਜ਼ਾਂ ਬਾਅਦ ਚ ਬੁੱਕ ਕਰ ਲਿਓ, ਪਹਿਲਾਂ ਗੱਡੀਆਂ ਦਾ ਪੁੱਛ ਲਿਓ, ਇਹਨਾਂ ਦੀ ਸ਼ੋਰਟੇਜ ਜ਼ਿਆਦਾ ਰਹਿੰਦੀ ਆ।
ਗੱਡੀਆਂ ਦੀ। ਅੱਛਾ, ਜੇ ਕਿਸੇ ਨੇ ਗਾਣੇ ਦੀ ਸ਼ੂਟਿੰਗ ਲਈ ਲੈ ਕੇ ਜਾਣੀ ਆ,
ਹਰੇਕ ਚੀਜ਼ ਇੱਕ ਇਹ ਜਿਹੜੀਆਂ ਗੱਡੀਆਂ ਜਿੰਨੀਆਂ ਵੀ ਲਗਜ਼ਰੀ ਗੱਡੀਆਂ, ਇੱਕ ਵੈਡਿੰਗ ਦੇ ਲਈ ਦਿੰਦੇ ਆ, ਦਸ ਆਪਾਂ ਦਿੰਦੇ ਆ ਸ਼ੂਟਿੰਗ ਦੇ ਲਈ। ਇਸ ਤੋਂ ਇਲਾਵਾ ਸੈਲਫ ਡਰਾਈਵ ਤਾਂ ਜਾਂਦਾ
ਜੇ ਕੋਈ ਸੈਲੀਬ੍ਰਿਟੀ ਆ ਜਾਂਦਾ ਵੀਆਈਪੀ ਟ੍ਰੀਟਮੈਂਟ ਲਈ, ਉਹਦੇ ਲਈ ਜਾਂਦੀਆਂ।
ਹਰੇਕ ਦੇ ਥਾਂ ਤੇ ਜਾਂਦੀਆਂ ਜਾਂਦੀਆਂ ਜੀ। ਹਾਂਜੀ।
ਠੀਕ ਹੈ ਜੀ। ਜੀ ਭਾਜੀ, ਇਸ ਗੱਡੀ ਦੀ ਗੱਲ ਕਰੀਏ।
ਇਹ ਰੇਂਜ ਰੋਵਰ ਸਪੋਰਟਸ ਆ, ਇਹਨੂੰ ਜੇ ਸਿੱਧਾ ਕਹ ਲਓ ਜੀ ਪੰਜਾਬੀ 'ਚ ਸਿੱਧੂ ਮੂਸੇ ਵਾਲੀ।
ਅੱਛਾ, ਉਹਦੀ ਪਹਿਲੀ ਪਸੰਦ ਸੀ ਨਾ,
ਹਾਂਜੀ, ਪਹਿਲੀ ਪਸੰਦ ਉਹਦੇ ਕੋਲ ਗੱਡੀ ਵੀ ਇਹੀ ਸੀ, ਇਹ ਓਲਡ ਮਾਡਲ ਵੀ ਆ, ਪਰ ਹਾਲੇ ਵੀ ਡਿਮਾਂਡਿੰਗ ਦੇ ਵਿੱਚ ਰਹਿੰਦਾ ਵੀ ਮੰਨ ਲਓ ਸਿੱਧੂ ਮੂਸੇ ਵਾਲੇ ਕਰਕੇ।
ਤੇ ਇਹਦਾ ਖਰਚਾ ਉਹਦੇ ਨਾਲੋਂ ਘੱਟ ਜਾਂਦਾ ਥੋੜਾ?
ਨਹੀਂ ਜੀ, ਉਹ ਰੇਟ ਦਾ ਦੁੱਗਣਾ ਫਰਕ ਪੈ ਜਾਂਦਾ ਰੈਂਟ 'ਚ।
ਉਹ ਮਹਿੰਗੀ ਇਹਦੇ ਤੋਂ, ਇਹ ਤੋਂ ਥੋੜਾ ਰੇਟ,
ਹਾਂਜੀ ਹਾਂਜੀ ਹਾਂਜੀ। ਹੈ ਹੈ ਸੇਮ ਮਾਡਲ ਹੀ ਆ ਇਹ, ਪਰ ਓਲਡ ਸ਼ੇਪ ਆ, ਉਹ ਨਿਊ ਸ਼ੇਪ ਆ ਜੀ।
ਉਹ ਨਿਊ ਸ਼ੇਪ ਹੈ।
ਹਾਂਜੀ
ਜਿਹੜੇ ਬੰਦੇ ਜ਼ਿਆਦਾ ਕੌਨਸ਼ੀਅਸ ਆ ਮਾਡਲ ਦੇ ਪ੍ਰਤੀ, ਉਹ ਫਿਰ ਆ ਕੇ ਦੇਖ ਲੈਂਦੇ ਆ ਨਾ।
ਹਾਂਜੀ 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 ਹਾਂਜੀ। ਉਹ ਨਿਊ ਜਨਰੇਸ਼ਨ ਕਹਿ ਲਓ ਜੀ, ਇਹ ਓਲਡ ਜਨਰੇਸ਼ਨ।
ਅੱਛਾ, ਅੰਦਰੋਂ ਗੱਲ ਕਰੀਏ, ਅੰਦਰੋਂ ਮਾਹੌਲ ਕਿਹੋ ਜਿਹਾ ਰਹਿੰਦਾ ਗੱਡੀ ਦਾ?
ਵੀਰੇ ਜਿਹੋ ਜਿਹੀਆਂ ਬਾਹਰੋਂ ਉਹੋ ਜਿਹੀਆਂ ਅੰਦਰੋਂ। ਇਹ ਨਹੀਂ ਹੈ ਵੀ ਬਾਹਰੋਂ ਚਮਕਾ ਕੇ ਰੱਖੀਏ ਵੀ ਅੰਦਰੋਂ ਉਹ ਚੀਜ਼ਾਂ ਦੀ ਗੱਡੀ। ਇੱਕ ਚੀਜ਼ ਇੱਕ ਚੀਜ਼ ਦੀ ਮੈਂ ਹੋਰ ਗਾਰੰਟੀ ਦੇ ਦਿੰਦਾ, ਮੈਂ ਇਹ ਵੀਡੀਓ ਸਾਰਿਆਂ ਨੇ ਸੁਣਨੀ ਹੈ ਨਾ, ਗੱਡੀ ਅਸੀਂ ਭੇਜਾਂਗੇ, ਜੇ ਨਾ ਕਹਿ ਦੋ ਵੀ ਗੱਡੀ ਖਰਾਬ ਸੀ ਜਾਂ ਅੰਦਰੋਂ ਖਰਾਬ ਸੀਗੀ, ਆਪਾਂ ਬਰਾਤ ਲਾਵਾਂਗੇ, ਪੈਸੇ ਨਹੀਂ ਲਵਾਂਗੇ।
ਨਹੀਂ ਲੋਕ ਹੂੰ
ਇਸ ਚੀਜ਼ ਦੀ ਗਾਰੰਟੀ, ਇਹ ਗਾਰੰਟੀ ਮੈਂ ਤਾਂ ਲੈਂਦਾ।
ਨਹੀਂ ਲੋਕ ਲੋਕਾਂ ਦੀ ਡਿਮਾਂਡ ਮਨਦੀਪ ਭਾਜੀ ਇਹ ਹੁੰਦੀ, ਨੈਕਸਟ ਓਰੀਜਨਲ ਚਾਹੀਦੀ ਹੈ।
ਚਾਹੇ ਪੁਰਾਣੀ ਗੱਡੀ ਹੋਊਗੀ, ਨਵੀਂ ਬਣਾ ਕੇ ਰੱਖੀ ਦੀ ਭਾਜੀ।
ਹਾਂ, ਕਿਉਂਕਿ ਫਿਰ ਮੁੰਡੇ ਦੀ ਕਿਵੇਂ ਭੈਣ ਦਾ ਨਖਰਾ ਹੋ ਜਾਂਦਾ, ਡੱਟੀ ਬਹੁਤ ਹੈ, ਡੱਟੀ ਨਹੀਂ ਹੋਣੀ ਚਾਹੀਦੀ, ਰਿਸ਼ਤੇਦਾਰਾਂ 'ਚ ਇਨਸਲਟ ਨਹੀਂ ਹੋਣੀ ਚਾਹੀਦੀ ਕਿ ਲਾੜਾ ਗੱਡੀ ਦਾ Range Rover ਲੈ ਕੇ ਆਇਆ ਪਰ ਅੰਦਰੋਂ ਗੰਦੀ ਸੀ।
ਨਹੀਂ, ਡਰਟੀ ਡਿਊਟੀ ਡਰਟੀ ਡਿਊਟੀ ਵਾਲਾ ਕੋਈ ਕੰਮ ਨਹੀਂ ਹੁੰਦਾ ਜੀ ਸਾਡਾ। ਉਹ ਨਾ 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 ਪਕੌੜੇ ਨਹੀਂ, ਅੰਦਰੋਂ ਬਾਹਰ ਦਾ ਕੋਈ ਸਵਾਲ ਹੀ ਨਹੀਂ ਹੁੰਦਾ ਜੀ।
ਹੋਰ ਨਾ ਨਾ ਘਰ ਵਾਲੀ ਤਾਨੇ ਮਾਰੀ ਜਾਵੇ, ਗੱਡੀ ਵੱਡੀ ਸੀ ਪਰ ਅੰਦਰੋਂ ਗੰਦੀ ਸੀ, ਫਿਰ ਤਾਨਾ ਤੁਹਾਨੂੰ ਹੋ ਜਾਣਾ।
ਨਾ ਨਾ, ਅੰਦਰੋਂ ਅੰਦਰੋਂ ਬਾਹਰੋਂ ਦੋਨੋਂ ਹੀ ਸਾਫ਼ ਹੋਣਗੀਆਂ ਜੀ।
ਚਲੋ ਸਾਫ਼, ਅੰਦਰੋਂ ਬਾਹਰੋਂ ਸਾਫ਼ ਮਿਲੇਗੀ।
ਹਾਂਜੀ,
ਫੋਰਚੂਨਰ
ਇਹ ਫੋਰਚੂਨਰ ਲੈਜੈਂਡਰ ਆ ਜੀ ਆਪਣੀ।
ਜੀ
ਇਹ ਸੈਲਫ ਦਾ ਕੰਮ ਵੀ ਕਰਦੀ ਹੈ, ਜ਼ਿਆਦਾਤਰ ਜਾਂਦੀ ਪੈਕਜਾਂ ਦੇ ਵਿੱਚ, ਜਿੱਦਾਂ G-Wegon ਦੇ ਨਾਲ, May Bach ਦੇ ਨਵੇਂ ਰੇਂਜ ਦੇ ਨਾਲ ਨਾ, ਪੈਕਜਾਂ ਦੇ ਵਿੱਚ ਰਹਿੰਦੀ ਜ਼ਿਆਦਾ ਗੱਡੀ ਇਹ।
ਜੀ, ਜੈਗੁਆਰ
ਇਹ ਜੈਗੁਆਰ ਐਕਸ ਐਫ ਆ ਜੀ। ਇਹ ਇਹ ਆ ਜਾਂਦੀ ਹੈ, ਮੰਨ ਲਓ ਜਿਨ੍ਹਾਂ ਨੇ ਕਹਿਣਾ ਜੀ ਵੀ ਬਜਟ ਘੱਟ ਆ ਜੀ, ਆਪਾਂ ਗੱਡੀ ਵੀ ਲਗਜ਼ਰੀ ਲੈ ਕੇ ਜਾਣੀ, ਦਿੱਖ ਵੀ ਲਗਜ਼ਰੀ ਕਰਨੀ ਆ, ਇਹ ਉਹਦੇ ਵਿੱਚ ਆ ਵੀ ਥੋੜਾ ਇਹਨਾਂ ਦਾ ਬਜਟ ਲੋ ਹੋ ਜਾਂਦਾ, ਇਹ ਹਰੇਕ ਦੇ ਗੇੜ 'ਚ ਆ ਜਾਂਦੀ ਆ ਮੰਨ ਲਓ।
ਜੀ। ਹੂੰ ਇਹ 'ਚ ਰੰਗ ਮਿਲ ਜੂ ਕਾਲਾ ਜੇ ਕਿਸੇ ਡਿਮਾਂਡ ਹੋਵੇ?
ਹਾਂਜੀ, ਮਿਲ ਜੂਗਾ ਜੀ ਇਹਦਾ।
ਜੇ ਕੋਈ ਇਹ 'ਚ ਕਵੇ ਕਿ ਆਪਾਂ ਚਾਰ ਜੈਗੁਆਰ ਲੈ ਕੇ ਜਾਣੀ ਆ,
ਚਾਰ ਦੀਆਂ ਅੱਠ ਮਿਲਣਗੀਆਂ, ਉਹ ਤਾਂ ਕੋਈ ਦਿੱਕਤ ਨਹੀਂ ਹੈ ਜੀ।
ਉਹ ਤੁਹਾਡੇ ਪੂਰੇ ਲਿੰਕ ਬਣੇ ਹੋਏ ਆ ਜੀ।
ਹਾਂਜੀ,
ਆਊਡੀ ਕੜਿਆਂ ਵਾਲੀ ਗੱਡੀ।
ਆਡੀ ਆਡੀ ਚਾਰ ਕੜੇ ਵਾਲੀ, ਚਾਰ ਕੜੇ ਵਾਲੀ ਆਡੀ ਜੀ। ਇਹ ਇਹ ਵੀ ਜੈਗੁਆਰ ਵਾਂਗੂ ਸੇਮ ਹੀ ਹੈ ਜੀ, ਲੋ ਬਜਟ ਵਾਲੀ ਗੱਡੀ ਆ, ਹਰੇਕ ਦੇ ਗੇਟ 'ਚ ਆ ਜਾਂਦੀ।
ਹਾਂ,
ਪਰ ਇਹਦਾ ਮਤਲਬ ਇਹ ਨਹੀਂ ਵੀ ਜੇ ਲੋ ਬਜਟ ਵਾਲੀ ਆ ਤੇ ਗੱਡੀ ਉਦਾਂ ਦੀ ਆ, ਸਾਡੇ ਵਿਆਹ ਨੂੰ ਚਾਰ ਚੰਨ ਬਰਾਬਰ ਲਾਵੇਗੀ ਇਹ ਵੀ।
ਪਰ ਪਰ ਮੈਂ ਇਹਨੂੰ ਦੇਖ ਪਾ ਰਿਹਾ ਜੀ, ਦੋਨਾਂ ਦੇ ਉੱਤੇ ਸਨਰੂਫ ਹੈਗਾ।
ਸਨਰੂਫ ਜਿੰਨੀਆਂ ਲਗਜ਼ਰੀ ਗੱਡੀਆਂ ਸਾਰਿਆਂ ਤੇ ਹੈ ਜੀ।
ਮਤਲਬ ਜੇ ਹਾਂ ਮਤਲਬ ਜੇ ਕਿਸੇ ਨੇ ਕੋਈ ਫੋਟੋ ਸ਼ੂਟ ਕਰਾਉਣਾ ਜਾਂ ਪ੍ਰੀ ਵੈਡਿੰਗ ਲਈ ਵੀ ਯੂਜ਼ ਕਰਨਾ ਤਾਂ ਕਰ ਸਕਦੇ ਆ, ਜਾਂ ਜਾਂ ਡਿਊਰਿੰਗ ਡੇ ਵੈਡਿੰਗ ਡੇ ਕੋਈ ਸ਼ੂਟ ਕਰਨਾ ਤਾਂ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਫੋਟੋ ਸ਼ੂਟ ਹੋ ਗਈ, ਵੈਡਿੰਗ ਸ਼ੂਟ ਹੋ ਗਿਆ, ਕੁਛ ਹਾਂ ਕਰ ਸਕਦੇ ਆ ਜੀ। ਇੱਕ ਦਿਨ ਲਈ ਗੱਡੀ ਤੁਹਾਡੀ ਹੁੰਦੀ, ਤੁਸੀਂ ਬੁੱਕ ਕੀਤੀ।
ਜੀ ਵੈਗਨ ਕੋਲ ਆਇਆ ਸੀ, ਅੰਦਰ ਇੱਕ ਮਰਸੀਡੀਜ਼ ਹੋਰ ਖੜੀ ਹੈ, ਉਹ ਤੁਹਾਡੀ ਪਿਆਰੀ ਮਰਸੀਡੀਜ਼ ਉਹੀ।
ਹਾਂਜੀ, ਉਹ ਮੇਰੀ ਪਹਿਲੀ ਗੱਡੀ ਹੈ ਜੀ, ਉਸ ਤੋਂ ਕੰਮ ਸ਼ੁਰੂ ਕੀਤਾ ਸੀਗਾ ਤੇ ਉਹ ਤਾਂ ਇੱਕ ਘਰ ਦੇ ਬਜ਼ੁਰਗਾਂ ਵਾਂਗੂ ਆਪਾਂ ਸਾਂਭ ਕੇ ਰੱਖੀ ਆ।
ਹੂੰ ਉਹਦਾ ਆਸਰਾ ਬਹੁਤ ਹੈ ਨਾ,
ਹਾਂਜੀ, ਉਹੀ ਗੱਡੀ ਆਈ, ਉਹਦੇ ਕਰਕੇ ਤੋਂ ਮੰਨ ਲਓ ਗਾਂਹ ਇੰਨੀਆਂ ਗੱਡੀਆਂ ਆਈਆਂ, ਸਾਡੀ ਜੜ ਲਾਉਣ ਵਾਲੀ ਗੱਡੀ ਉਹ ਹੈ ਜੀ।
ਜੜ ਲਾਉਣ ਵਾਲੀ ਗੱਡੀ ਆ, ਵੀਰ ਨੇ ਜੜ ਨਹੀਂ ਆਪਣੀ ਛੱਡੀ। ਸਵਾਲ ਇੱਕ ਨਾ ਬਹੁਤ ਜ਼ਰੂਰੀ ਹੁੰਦਾ, ਕਈ ਵੇਲੇ ਨਾ ਜਿੱਥੇ ਗੱਡੀ ਜਾਂਦੀ ਆ, ਕਈ ਵੇਲੇ, ਹਰ ਵੇਲੇ ਨਹੀਂ, ਕੁਝ ਡਰਾਈਵਰ ਨਾ ਮੱਥੇ ਤੇ ਤਿਉੜੀ ਜਿਹੀ ਰੱਖਦੇ ਆ ਜਾਂ ਕਹਿਣਾ ਨਹੀਂ ਮੰਨਦੇ।
ਹਾਂਜੀ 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 ਹਾਂਜੀ।
ਐਦਾਂ ਤਾਂ ਨਹੀਂ ਹੋਊਗਾ ਕਿ ਬੰਦੇ ਨੇ ਉਧਰ ਤੁਹਾਨੂੰ ਪੇਮੈਂਟ ਵੀ ਕਰ ਦਿੱਤੀ, ਗੱਡੀ ਪੂਰੀ ਸਾਫ਼ ਵੀ ਨਹੀਂ ਹੈਗੀ, ਡੈਕੋਰੇਟ ਵੀ ਨਹੀਂ ਕੀਤੀ, ਤੇ ਜਿਹੜਾ ਡਰਾਈਵਰ ਹੈ ਉਹਦੇ ਮੱਥੇ ਤੇ ਤਿਉੜੀ, ਬੰਦੇ ਸਾਰਾ ਦਿਨ ਖਰਾਬ ਹੋ ਜਾਂਦਾ।
ਨਹੀਂ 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 ਨਹੀਂ, ਇਹ ਚੀਜ਼ ਇਦਾਂ ਦੀ ਕਦੀ ਵੀ ਨਹੀਂ ਫੇਸ ਹੁੰਦੀ। ਮੈਂ ਡਰਾਈਵਰ ਜਿੰਨੇ ਵੀ ਹੁੰਦੇ ਆ, ਮੰਨ ਲਓ ਹੰਡਰਡ ਪਰਸੈਂਟ ਕੋਸ਼ਿਸ਼ ਇਹੀ ਕਰੀਦੀ ਵੀ ਡਰਾਈਵਰ ਇਦਾਂ ਦਾ ਹੋਵੇ, ਮੈਂ ਉਹਨਾਂ ਨੂੰ ਡਰਾਈਵਰ ਫੀਲ ਨਾ ਹੋਵੇ, ਡਰਾਈਵਰ ਘਰ ਦਾ ਮੈਂਬਰ, ਸਾਫ ਸੁਥਰੇ ਹੋਊਗੇ, ਕੋਈ ਨਸ਼ਾ ਨਸ਼ਾ ਨਹੀਂ
ਜ਼ਿਆਦਾ ਘਰ ਦਾ ਨਾ ਨਾ ਬਣ ਜਵੇ, ਸਲਾਹਾਂ ਦੇਣ ਲੱਗ ਪਵੇ।
ਨਹੀਂ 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 ਮੀਨਸ ਕਹਿਣ ਦਾ ਮਤਲਬ ਬੰਦਾ ਬੈਠਿਆ ਵੀ ਜੱਜਦਾ, ਸਾਡਾ ਉਹ ਹਿਸਾਬ ਨਹੀਂ ਹੈ ਜੀ।
ਹਾਂ,
ਚੱਲ ਯਾਰ ਗੱਡੀਆਂ ਦਾ ਕੰਮ ਆ, ਜਿਹੜਾ ਮਰਜ਼ੀ ਭੇਜੀ ਜਾਓ, ਬੰਦਾ ਚਾਹੇ ਦੂਰੋਂ ਮੰਗਵਾਉਣਾ ਪੈ ਜਾਵੇ, ਗੱਡਾ ਬੰਦਾ ਸਾਫ ਸੁਥਰਾ ਹੋਊਗਾ।
ਨਸ਼ਾ ਰਹਿਤ ਰਹੂਗਾ ਬੰਦਾ,
ਹਾਂਜੀ ਹਾਂਜੀ, ਉਹ ਇਸ ਚੀਜ਼ ਦੀ ਪੂਰੀ ਗਰੰਟੀ ਹੈ ਜੀ।
ਨਸ਼ਾ ਰਹਿਤ ਬੰਦਾ ਜਾਏਗਾ
ਕਈ ਵਾਰ ਹੋ ਜਾਂਦਾ ਵੀ ਬੰਦਾ ਪਤਾ ਲੱਗ ਗਿਆ, ਮੈਨੂੰ ਇਹ ਨਹੀਂ ਦੇਖਦਾ ਵੀ ਮੇਰਾ ਆਪਣਾ ਕੰਮ ਮੂਹਰੇ ਖਰਾਬ ਹੁੰਦਾ, ਮੈਂ ਬੰਦਾ ਉਸੇ ਵੇਲੇ ਕੱਢ ਦਿੰਦਾ, ਕੰਮ ਨਹੀਂ ਖਰਾਬ ਕਰਨਾ, ਦੋ ਗੇੜੇ ਛੱਡ ਦੋ ਕੋਈ ਗੱਲ ਨਹੀਂ।
ਜੀ। ਕਈ ਵੇਲੇ ਬੰਦੇ ਨੂੰ ਨਾ ਡਰਾਈਵਰ ਨੂੰ ਕਾਹਲੀ ਹੁੰਦੀ ਹੈ ਕਿ ਜੀ ਅੱਠ ਵੱਜ ਗਏ ਹੁਣ ਮੈਂ ਜਾਣਾ, ਨਹੀਂ ਤਾਂ ਤੁਹਾਡੇ ਸ਼ਿਫਟ ਪੈ ਜਾਣੀ ਆ।
ਨਹੀਂ ਨਹੀਂ, ਇਦਾਂ ਦਾ ਟਾਈਮ ਦੀ ਲਿਮਿਟ ਕੋਈ ਨਹੀਂ ਹੁੰਦੀ ਜੀ।
ਐਦਾਂ ਤਾਂ ਨਹੀਂ ਕਰਦੇ? ਅੱਛਾ, ਪੂਰੀ ਦਿਹਾੜੀ ਲਈ ਗੱਡੀ ਹੈ, ਐਦਾਂ ਨਹੀਂ ਕਿ ਕਈ ਵੇਲੇ ਐਦਾਂ ਕਹਿੰਦੇ ਅੱਠ ਤੋਂ ਅੱਠ ਆ।
ਹਾਂਜੀ ਹਾਂਜੀ ਹਾਂਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਨਹੀਂ ਨਹੀਂ ਨਹੀਂ, ਇਹ ਚੀਜ਼ ਕੁਛ ਨਹੀਂ ਹੁੰਦਾ ਜੀ ਸਾਡੇ 'ਚ।
ਸਵੇਰੇ ਜਿੰਨੇ ਵਜੇ ਕਹੋਗੇ ਗੱਡੀ ਉਸ ਤੋਂ ਅੱਧਾ ਘੰਟਾ ਪਹਿਲਾਂ ਦੇ ਦੀ। ਇਹ ਨਹੀਂ ਵੀ ਮੰਨ ਲਓ ਉਧਰ ਵਿਆਹ ਤਿਆਰ ਹੋਵੇ ਤੇ ਇੱਧਰੋਂ ਗੱਡੀ ਨਾ ਪਹੁੰਚੇ, ਇਹ ਚੀਜ਼ ਨਹੀਂ। ਜੇ ਗਾਹਕ ਨੇ ਆਪਾਂ ਨੂੰ ਅੱਠ ਵਜੇ ਕਿਹਾ, ਆਪਾਂ ਸਾਢੇ ਸੱਤ ਪੌਣੇ ਅੱਠ ਗੱਡੀ ਉਹਨਾਂ ਨੂੰ ਦੇ ਦਈਦੀ ਆ।
ਬਹੁਤੀ ਵਾਰ ਡੋਲੀ ਲੇਟ ਹੋ ਹੀ ਜਾਂਦੀ ਹੈ, ਫਿਰ ਐਕਸਟਰਾ ਚਾਰਜੇਸ।
ਆਲਮੋਸਟ ਹੁੰਦੀ ਆਲਮੋ ਨਹੀਂ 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 ਉਹਦਾ ਕੋਈ ਐਕਸਟਰਾ ਚਾਰਜ ਨਹੀਂ ਹੁੰਦਾ ਜੀ।
ਹੂੰ
ਬਾਕੀ ਉਹ ਨਾਰਮਲੀ ਆ ਨੌ ਦਸ ਨੌ ਦਸ ਵੱਜ ਜਾਂਦੇ, ਕਦੀ ਗਿਆਰਾਂ ਵੀ ਵੱਜ ਜਾਂਦੇ। ਆਪਾਂ ਖੁਸ਼ੀ ਵਾਲਾ ਮਾਹੌਲ ਹੁੰਦਾ, ਆਪਾਂ ਕਦੀ ਵੀ ਉੱਥੋਂ ਉਹਨਾਂ ਦੇ ਮਾਹੌਲ 'ਚ ਭੰਗ ਨਹੀਂ ਕਰੀਦਾ ਵੀ ਖਿੜੇ ਮੱਥੇ ਆਈਦਾ।
ਜੀ ਜੀ।
ਅਸੀਂ ਵੀ ਖੁਸ਼ੀ ਖੁਸ਼ੀ ਆਈਏ ਤੇ ਉਹ ਵੀ ਖੁਸ਼ੀ ਖੁਸ਼ੀ ਆਪਣਾ ਸਾਰਾ ਭੁਗਤਾਨ ਜੀ।
ਅੱਛਾ, Nawanshahr ਏਰੀਆ 'ਚ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰੀਏ, ਲੋਕ ਅਵੇਅਰ ਨੇ ਬਾਨੀ ਵੈਡਿੰਗਸ car ਤੋਂ।
ਹਾਂਜੀ ਹਾਂਜੀ ਹਾਂਜੀ
ਆਪਾਂ ਮਹਾਲੋ ਬਾਈਪਾਸ ਤੇ ਬਰਗਰ ਕਿੰਗ ਦੇ ਬਿਲਕੁਲ ਸਾਹਮਣੇ ਖੜੇ ਆ।
ਹਾਂਜੀ ਹਾਂਜੀ ਹਾਂਜੀ
ਪਰ ਜਿਹੜੇ ਹਾਲੇ ਵੀ ਅਨਅਵੇਅਰ ਆ, ਕੋਈ ਲੁਧਿਆਣਿਓਂ ਗੱਡੀ ਮੰਗਾਉਂਦਾ, ਕੋਈ ਜਲੰਧਰੋਂ ਮੰਗਾਉਂਦਾ, ਕੋਈ ਫਗਵਾੜਿਓਂ ਮੰਗਾਉਂਦਾ, ਕੋਈ ਰੋਪੜ ਵਾਲੇ ਪਾਸੇ ਚਲੇ ਜਾਂਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਕਿਉਂਕਿ ਦੇਖੋ, ਜੇ ਗੱਡੀ ਦੂਰੋਂ ਆਣੀ ਆ, ਕਿਸੇ ਦੂਰੋਂ ਸਟੇਸ਼ਨ ਤੋਂ ਆਣੀ ਆ, ਉਹਦਾ ਤੇਲ ਦਾ ਖਰਚਾ ਤਾਂ ਵੱਧ ਜਾਣਾ ਨਾ, ਗੱਡੀ ਆਟੋਮੈਟਿਕਲੀ ਮਹਿੰਗੀ ਪੈ ਜਾਣੀ।
ਤੇ ਇੱਕ ਤੇਲ, ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸ ਦਿੰਦਾ, ਅਗਲਾ ਬਾਹਰੋਂ ਆਇਆ ਕਿੱਦਾਂ ਦੀ ਸਰਵਿਸ ਦਿੱਤੀ ਉਹਨਾਂ ਨੂੰ ਕੋਈ ਮਤਲਬ ਨਹੀਂ, ਤੁਸੀਂ ਉਹਨਾਂ ਨੂੰ ਭੰਡ ਲਓ। ਅਸੀਂ ਲੋਕਲ ਆ, ਲੋਕਲ ਰਹਿਣਾ। ਸਾਨੂੰ ਇੱਕ ਜਣਾ ਵੀ ਕੋਈ ਕਹਿ ਗਿਆ ਨਾ ਮਾੜਾ, ਸਾਡੀ ਜਾਨ ਨਿਕਲ ਜਾਂਦੀ ਆ। ਆਪਾਂ ਮੇਨ ਚੀਜ਼ ਹੁੰਦੇ ਪੈਸੇ ਨਾਲੋਂ ਵੱਧ ਵੀ ਆਪਾਂ ਸਰਵਿਸ ਵਧੀਆ ਦਈਏ, ਮੁੜ ਕੇ ਏਰੀਏ 'ਚ ਰਹਿਣਾ।
ਹੂੰ
ਸਾਡਾ ਤਾਂ ਇਹ ਇੰਨੇ ਕੁ ਏਰੀਏ 'ਚ ਕੰਮ ਆ, ਜਿਹੜੇ ਲੁਧਿਆਣੇ ਆਉਂਦੇ ਜੇ ਜਲੰਧਰੋਂ, ਪੂਰੇ punjab 'ਚ ਕੰਮ, ਉਹਨਾਂ ਦੇ ਚਾਰ ਗਾਹਕ ਖਰਾਬ ਹੀ ਹੋ ਜੇ ਕੋਈ ਚੱਕਰ ਨਹੀਂ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੇ। ਉਹ ਕਹਿੰਦੇ ਪੈਸੇ ਆ ਗਏ ਠੀਕ ਹੈ, ਪਰ ਸਾਨੂੰ ਪਹਿਲਾ ਚੀਜ਼ ਹੁੰਦੀ ਨਾਮ ਤੇ ਇੱਜ਼ਤ ਵੀ ਉਹ ਬਣੀ ਰਵੇ, ਅਸੀਂ ਲੋਕਲ ਕੰਮ ਕਰਨਾ।
ਹੂੰ ਅੱਛਾ, ਮੰਨ ਲਓ ਚਾਚੇ ਤਾਏ ਦੇ ਮੁੰਡੇ ਦਾ ਵਿਆਹ ਆ ਗਿਆ, ਇੱਕ ਦਾ ਅੱਜ ਆ, ਇੱਕ ਦਾ ਮਹੀਨਾ ਬਾਅਦ ਆ, ਜਾਂ ਮਾਸੀ ਦੇ ਮੁੰਡੇ ਦਾ ਵਿਆਹ ਆ ਗਿਆ, ਇੱਕ ਦਾ ਅੱਜ, ਇੱਕ ਦਾ ਮਹੀਨਾ ਬਾਅਦ ਆ, ਉਹ ਕਹੇ ਕਿ ਮੈਂ ਵੀ ਜੀ ਸਿਕਸਟੀ ਥ੍ਰੀ ਲੈ ਕੇ ਜਾਣੀ ਹੈ, ਦੂਜਾ ਕਹੇ ਮੈਂ ਵੀ ਲੈ ਕੇ ਜਾਣੀ, ਦੋ ਬੁਕਿੰਗ ਆ, ਕੋਈ ਡਿਸਕਾਊਂਟ ਹੋ ਜਾਊਗਾ?
ਮਿਲ ਜਾਂਦਾ ਜੀ, ਮਿਲ ਜਾ ਮਿਲ ਜਾਂਦਾ।
ਜੇ ਦੋ ਵਾਰੀ ਗੱਡੀ ਲੈਣੀ ਹੈ, ਡਿਸਕਾਊਂਟ ਹੋ ਜੂ।
ਹਾਂਜੀ ਹਾਂਜੀ ਮਿਲ ਜਾਂਦਾ। ਇੱਕ ਦੋ ਬੁਕਿੰਗਾਂ ਤੋਂ ਇੱਕ ਜੇ ਆਪਾਂ ਇਕੱਠਾ ਪੈਕੇਜ ਵੀ ਕਰਦੇ ਆ, ਮੰਨ ਲਓ ਦਸ ਗੱਡੀਆਂ ਦਾ, ਵੀਹ ਗੱਡੀਆਂ ਦਾ, ਉਹਦੇ ਵਿੱਚ ਵੀ ਕਾਫੀ ਡਿਸਕਾਊਂਟ ਦੇ ਦਈਦਾ ਆਪਾਂ ਜੀ।
ਮਤਲਬ ਹੁਣ ਆਪਾਂ ਸਮਝੀਏ ਕਿ ਜਿਹੜੀ ਲਗਜ਼ਰੀ ਬ੍ਰਾਂਡ ਚਾਹੀਦਾ ਉਹ ਲਗਜ਼ਰੀ ਬ੍ਰਾਂਡ ਵੀ ਅਵੇਲੇਬਲ ਹੈ, ਜਿਹੜਾ ਰੰਗ ਚਾਹੀਦਾ ਉਹ ਰੰਗ ਵੀ ਮਿਲ ਜੂ, ਜੇ ਕਾਫਲਾ ਚਾਹੀਦਾ ਪੈਕੇਜ ਕਰਨਾ ਉਹ ਵੀ ਹੋ ਜੂ, ਔਰ ਬਜਟ ਵੀ ਬਿਲਕੁਲ ਤੁਹਾਡੇ ਪਾਕਟ ਫਰੈਂਡਲੀ।
ਹਾਂਜੀ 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 ਉਹ ਵੀ ਇਹ ਵੀ ਮਿਲ ਜੂਗਾ ਜੀ, ਇਹ ਵੀ ਮਿਲ ਜੂਗਾ ਜੀ।
ਦੇਖੋ, ਗੱਡੀਆਂ ਵੱਡੀਆਂ ਨੇ, ਕਿਸ਼ਤਾਂ ਵੀ ਵੱਡੀਆਂ ਆ, ਥੋੜਾ ਜਿਹਾ ਪ੍ਰਾਈਸ ਵੱਧ ਹੋਣਾ, ਇਹ ਨਾ ਸਮਝਿਓ ਕਿ ਸਕਾਰਪੀਓ ਦੇ ਰੇਟ ਤੇ ਆ ਜਾਣੀ ਹੈ।
ਉਹ ਤਾਂ ਹੈ,
ਥੋੜਾ ਬਜਟ ਤਾਂ ਵਧੇਗਾ, ਲੇਕਿਨ ਤੁਹਾਡੀ ਪਾਕਟ ਤੇ ਬਹੁਤਾ ਭਾਰ ਨਹੀਂ ਪਏਗਾ। ਜਿਹੜੀ ਰੌਣਕ ਹੋਣੀ ਆ, ਜਿਹੜੀ ਸ਼ਾਨ ਹੋਣੀ ਆ, ਟੌਰ ਜਿਹੜੀ ਹੋਣੀ ਆ, ਉਹ ਵੱਖਰੀ ਹੋਣੀ ਆ।
ਉਹਨੂੰ ਚਾਰ ਚਾਂਦ ਲੱਗਣਗੇ। ਹਾਂਜੀ ਹਾਂਜੀ ਇੱਕ ਚੀਜ਼ ਦੀ ਆਪਾਂ ਗਾਰੰਟੀ ਦਿੰਦੇ ਤੁਹਾਤੋਂ, ਜੇ ਮੰਨ ਲਓ ਆਪਾਂ ਪੰਜਾਹ ਹਜ਼ਾਰ ਦਾ ਮੰਨ ਲਓ ਰੁਪਇਆ ਲੈਂਦੇ, ਤੁਹਾਨੂੰ ਪੰਜਾਹ ਹਜ਼ਾਰ ਰੁਪਏ ਲੈਂਦੇ ਨਾ, ਲੱਖ ਦਾ ਕੰਮ ਦੇਵਾਂਗੇ ਤੁਹਾਨੂੰ। ਇਦਾਂ ਨਹੀਂ ਫੀਲ ਹੋਊਗਾ ਪਰ ਢਿੱਡ ਨਹੀਂ ਦੁਖੂਗਾ ਵੀ ਬਾਈ ਅਸੀਂ ਪੈਸੇ ਵੀ ਦਿੱਤੇ ਯਾਰ ਮਜ਼ਾ ਵੀ ਨਹੀਂ ਆਇਆ, ਹਨਾ।
ਦੇਖੋ, ਲੈਂਦੇ ਤਾਂ ਸਾਰੇ ਹੀ ਆ, ਗੱਲ ਸਰਵਿਸ ਦੀ ਹੁੰਦੀ ਆ ਕਿ ਡਰਾਈਵਰ ਤੰਗ ਨਾ ਕਰੇ, ਜੇ ਘੰਟਾ ਦੋ ਘੰਟੇ ਵੱਧ ਲੱਗੇ ਉਹ ਤਕਲੀਫ ਨਾ ਮੰਨੇ, ਗੱਡੀ ਸਾਫ਼ ਹੋਵੇ।
ਹਾਂਜੀ ਹਾਂਜੀ ਨਹੀਂ ਨਹੀਂ ਨਹੀਂ
ਇਹ ਕਹਿੰਦੇ ਡੈਕੋਰੇਟ ਵੀ ਅਸੀਂ ਕਰਾ ਕੇ ਦੇਣੀ ਆ। ਮੰਨ ਲਓ ਤੁਸੀਂ ਇਹਨਾਂ ਤੋਂ ਗੱਡੀ ਚਾਲੀ ਹਜ਼ਾਰ ਚ ਲਈ, ਦਸ ਹਜ਼ਾਰ ਦੀ ਡੈਕੋਰੇਸ਼ਨ ਇਹਨਾਂ ਦੀ, ਤੁਹਾਡਾ ਦਸ ਹਜ਼ਾਰ ਤਾਂ ਪਹਿਲੇ ਹੀ ਬਚ ਗਿਆ ਨਾ, ਗੱਡੀ ਇੰਡਾਇਰੈਕਟਲੀ ਤੀਹ ਹਜ਼ਾਰ ਦੀ ਹੋ ਗਈ।
ਬਚ ਗਿਆ ਜੀ, ਬਚ ਗਿਆ।
ਬਾਕੀ ਉਹ ਤੁਸੀਂ ਡੀਲ ਕਿਹੜੀ ਕਰਨੀ ਹੈ, ਕਿਵੇਂ ਕਰਨੀ ਆ, ਇਹ ਦੱਸੋਗੇ।
ਹਾਂਜੀ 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 ਹਾਂਜੀ
ਪ੍ਰਾਈਸ ਮੈਂ ਇਸ ਕਰਕੇ ਨਹੀਂ ਪੁੱਛ ਰਿਹਾ ਕਿਉਂਕਿ ਹੋ ਸਕਦਾ ਮੰਨ ਲਓ ਕਿਸੇ ਨੇ ਅੱਜ ਗੱਡੀ ਤੁਹਾਡੇ ਕੋਲ ਔੜ ਤੋਂ ਮੰਗਾ ਲਈ, ਕਿਸੇ ਨੇ ਬੰਗਿਆਂ ਤੋਂ ਮੰਗਾ ਲਈ।
ਹਾਂਜੀ ਕਈ ਡੇਟ ਦੇ ਹਿਸਾਬ ਨਾਲ ਹੁੰਦਾ, ਡਿਸਟੈਂਸ ਦੇ ਹਿਸਾਬ ਨਾਲ ਹੁੰਦਾ ਨਾ, ਤੇ ਤਾਂ ਕਰਕੇ ਨਹੀਂ ਮੈਂਸ਼ਨ ਕਰਦੇ ਆਪਾਂ।
ਹਾਂ, ਕਿਉਂਕਿ ਦੇਖੋ ਕਿਲੋਮੀਟਰ ਦਾ ਵੀ ਫਰਕ ਹੈ ਨਾ।
ਹਾਂਜੀ
ਮੰਨ ਲਓ ਕਿਸੇ ਨੇ ਔੜ ਮੰਗਾਈ, ਰੇਟ ਅਲੱਗ ਲੱਗਣਾ, ਬੰਗਿਆਂ ਮੰਗਾਈ ਰੇਟ,
ਹਾਂਜੀ ਹਾਂਜੀ। ਪਰ ਇੱਕ ਜੀ ਨਹੀਂ, ਜਿਹੜਾ ਆਪਣਾ ਜ਼ਿਲ੍ਹੇ 'ਚ ਮੰਨ ਲਓ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਏ ਵਿੱਚ ਆਪਾਂ ਨਾ ਜਿਹੜਾ ਚਾਰਜ ਕਰਦੇ ਆ, ਗਾਹਕ ਦੇ ਘਰ ਤੋਂ ਜਿੱਥੇ ਤੱਕ ਜਾਣਾ ਉਹਦਾ ਰੈਂਟ ਹੁੰਦਾ।
ਉਹਦੇ ਐਕਸਟਰਾ ਚਾਰजेस ਕੋਈ ਨਹੀਂ।
ਨਹੀਂ ਨਹੀਂ ਨਹੀਂ, ਆਪਾਂ ਮੈਂ ਇੱਥੋਂ ਇੱਥੇ ਖੜਾ ਨਾ, ਇੱਥੋਂ ਇੱਥੇ ਉਹ ਮੈਟਰ ਨਹੀਂ ਕਰਦਾ, ਆਪਾਂ ਗਾਹਕ ਦੇ ਘਰ ਤੋਂ ਜਿੱਥੇ ਤੱਕ ਜਾਣਾ ਉਹਦਾ ਰੈਂਟ ਲਈਦਾ।
ਓਕੇ, ਫਿਰ ਤਾਂ ਠੀਕ ਹੈ।
ਹਾਂਜੀ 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 ਹਾਂਜੀ
ਮਤਲਬ ਬੰਗੇ ਵਾਲੇ ਨੂੰ ਵੀ ਸੇਮ ਲੱਗੂਗਾ, ਔੜ ਵਾਲੇ ਨੂੰ ਵੀ ਸੇਮ ਲੱਗੂਗਾ, ਰਾਹੋਂ ਵਾਲੇ ਨੂੰ ਵੀ ਸੇਮ ਲੱਗੂਗਾ, ਇਧਰਲੇ ਪਾਸੇ ਮਾਲਪੁਰ ਸੇਮ ਲੱਗੂਗਾ।
ਹਾਂਜੀ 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 ਹਾਂਜੀ।
ਪੰਜਾਹ ਕਿਲੋਮੀਟਰ ਤੱਕ ਕੋਈ ਐਕਸਟਰਾ ਚਾਰजेस ਨਹੀਂ, service free service.
ਨਹੀਂ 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 ਨਹੀਂ, ਕੋਈ ਐਕਸਟਰਾ ਚਾਰਜ ਨਹੀਂ। ਹਾਂ, Free service.
ਅੱਛਾ, ਜਿਹੜੇ ਹੁਣ ਦੇਖ ਰਹੇ ਆ, ਮਨ ਬਣ ਗਿਆ ਕਿ ਯਾਰ ਜੀ ਸਿਕਸਟੀ ਥ੍ਰੀ ਵੀ ਲੈ ਕੇ ਜਾਣੀ, ਰੇਂਜ ਰੋਵਰ ਚ ਡੈਡੀ ਹੋਣਾ ਤੋਂ ਬਿਠਾਊਂਗਾ, ਇਹ ਚ ਮੈਂ ਭੈਣ ਨਾਲ ਬੈਠੂੰਗਾ, ਇਧਰ ਮਾਸੀ ਹੋਣਾ ਤੋਂ ਬਿਠਾ ਦੇਣਾ, ਗੱਡੀਆਂ ਲੈ ਕੇ ਜਾਣੀਆਂ।
ਹਾਂਜੀ,
ਵਿਆਹ ਧਰ ਲਿਆ ਦਸੰਬਰ ਮਹੀਨੇ ਦਾ, ਕਦੋਂ ਬੁਕਿੰਗ ਲਈ ਫੋਨ ਕਰਨ?
ਜਦੋਂ ਮੰਨ ਲਓ ਤੁਹਾਡੀ ਡੇਟ ਫਿਕਸ ਹੁੰਦੀ ਆ, ਮੈਂ ਇੱਕ ਚੀਜ਼ ਦਾ ਵਾਅਦਾ ਕਰਦਾ, ਓਨੇ ਰਿਸ਼ਤੇਦਾਰ ਨਹੀਂ ਹੋਣਗੇ ਜਿੰਨੀਆਂ ਅਸੀਂ ਗੱਡੀਆਂ ਦੇ ਦਾਂਗੇ। ਬਸ ਹੌਸਲਾ ਰੱਖਿਓ ਬੁੱਕ ਕਰਾਉਣ ਦਾ। ਹਾਂਜੀ,
ਹਾਂ, ਤੇ ਫੋਨ ਨੰਬਰ ਆਪਣਾ ਬੋਲ ਦਿਓ
eight seven one double zero double zero seven one three,
ਦੁਬਾਰਾ ਦੀ ਪੰਜਾਬੀ ਚ ਬੋਲ ਦਿਓ।
ਅੱਠ ਇਕਹੱਤਰ ਚਾਰ ਜ਼ੀਰੋ ਸੱਤ ਸੌ ਤੇਰਾਂ ਜੀ,
ਚਾਰ ਜ਼ੀਰੋ ਸੱਤ ਸੌ ਤੇਰਾਂ, ਅਖੀਰ 'ਚ ਤੇਰਾਂ ਆਉਂਦਾ।
ਤੇਰਾਂ। ਹਾਂਜੀ ਹਾਂਜੀ
ਤੇ ਇਹ ਰੱਬ ਨੂੰ ਮੰਨਣ ਵਾਲੇ ਵੀਰ ਨੇ ਔਰ ਤੁਹਾਨੂੰ ਬਿਲਕੁਲ ਧੋਖਾ ਨਹੀਂ ਦੇਣਗੇ। ਤੁਸੀਂ ਆਉਂਗੇ, ਤੁਸੀਂ ਫੀਲ ਕਰੋਗੇ ਕਿ ਹਾਂ ਯਾਰ, ਜੇ ਲਗਜ਼ਰੀ ਬ੍ਰਾਂਡ ਇਹਨਾਂ ਨੇ ਭੇਜਿਆ ਤਾਂ ਸਾਨੂੰ ਫੀਲ ਵੀ ਲਗਜ਼ਰੀ ਕਰਾਇਆ।
ਹਾਂਜੀ
ਤੁਹਾਡਾ ਉਹ ਇੱਕ ਦਿਨ ਖੁਸ਼ੀ ਵਾਲਾ ਦਿਨ, ਉਹਦੇ 'ਚ ਹੋਰ ਚਾਰ ਚੰਨ ਲੱਗਣਗੇ, ਉਹ ਖੁਸ਼ੀਆਂ ਦੇ ਨਾਲ ਬਹਾਰਾਂ ਵੀ ਆਉਣਗੀਆਂ, ਨਾਲ ਦੇ ਨਾਲ ਇਹ ਤੁਹਾਡੇ ਲਈ ਦੁਆਵਾਂ ਵੀ ਕਰਨਗੇ। ਐਡਰੈਸ ਫਿਰ ਤੋਂ ਦੇਖ ਲਓ, Nawanshahr ਮਹਾਲੋ ਬਾਈਪਾਸ, ਬਰਗਰ ਕਿੰਗ ਦੇ ਬਿਲਕੁਲ ਸਾਹਮਣੇ। ਮਨਦੀਪ ਬਾਈ ਹੋਣਾ ਦਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲੈਣੀ ਹੈ। ਇਹਨਾਂ ਦੀ ਗੱਲਬਾਤ ਤੋਂ ਸਮਝੀਏ ਕਿ ਬੁਕਿੰਗਾਂ ਸ਼ੁਰੂ ਹੋ ਚੁੱਕੀਆਂ, ਸਿਰਫ ਇਹਨਾਂ ਦੇ ਨਹੀਂ ਬਾਕੀ ਥਾਵਾਂ ਤੇ ਵੀ ਬੁਕਿੰਗਾਂ ਸ਼ੁਰੂ ਹੋ ਚੁੱਕੀਆਂ।
ਹਾਂਜੀ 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 ਹਾਂਜੀ
ਜੇਕਰ ਤੁਸੀਂ ਆਪਣੇ ਸ਼ਾਦੀ ਵਾਲੇ ਦਿਨ, ਵਿਆਹ ਵਾਲੇ ਦਿਨ ਲਗਜ਼ਰੀ ਗੱਡੀ ਬੁੱਕ ਕਰਾਣੀ ਹੈ, ਲਗਜ਼ਰੀ ਗੱਡੀ ਲੈ ਕੇ ਜਾਣੀ ਹੈ, ਤਾਂ ਹੁਣ ਤੋਂ ਹੀ ਬੁਕਿੰਗ ਕਰਾਣੀ ਪੈਣੀ।
ਹਾਂਜੀ ਹਾਂਜੀ। ਇੱਕ ਲਗਜ਼ਰੀ ਗੱਡੀ, ਇੱਕ ਚੀਜ਼ ਮੈਂ ਹੋਰ ਦਾ, ਲਗਜ਼ਰੀ ਗੱਡੀ ਨਵੀਂ ਦੇਖ, ਸਾਫ ਸੁਥਰੀ, ਵਧੀਆ ਡੈਕੋਰੇਸ਼ਨ ਵਾਲੀ ਗੱਡੀ, ਇਸ ਚੀਜ਼ ਦੀ ਗਾਰੰਟੀ ਹੈ ਜੀ।
ਠੀਕ, ਤੇ ਨਸ਼ਾ ਰਹਿਤ ਡਰਾਈਵਰ।
ਹਾਂਜੀ, ਠੀਕ ਹੈ, ਧੰਨਵਾਦ।
ਠੀਕ ਹੈ ਬਾਈ ਜੀ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਤੁਹਾਡੀ। ਇੱਕ ਇੱਕ ਦਿਨ ਇੱਕ ਦੀ ਗੱਡੀ ਮੈਂ ਲੈ ਕੇ ਜਾਣੀ ਆਪਣੇ ਗਾਣੇ ਦੇ ਸ਼ੂਟ ਲਈ।
ਜਰੂਰ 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 ਜੀ, ਉਹ ਮੇਰੇ ਵੱਲੋਂ ਫ੍ਰੀ।
ਚਲੋ ਠੀਕ ਹੈ ਜੀ, ਠੀਕ ਹੈ ਬਾਈ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਠੀਕ, ਓਕੇ ਬਾਈ, ਓਕੇ।
ਬਣੇ ਰਹਿਣਾ ਵੀ Nawanshahr ਛੋਟੇ dinesh Suri ਕੈਮਰਾ ਪਰਸਨ ਨੂੰ ਲਾ ਦੋ। ਬਹੁਤ ਫਿਰ ਤੁਹਾਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।